ਜਿਹੜੀ ਤਾਂ ਛੋਟੀ ਖੇਤੀ ਆ, ਕੋਈ 400-500 ਕਿੱਲੇ ਤੱਕ ਹੈਗੀ ਆ, ਉਹ ਤਾਂ ਜ਼ਿਆਦਾਤਰ ਪਰਿਵਾਰ ਆਪ ਹੀ ਕਰਦਾ ਹੈ, ਦੋਨੇ ਜੀ ਹੋ ਗਏ, ਨਾਲ ਬੱਚੇ ਹੋ ਜਾਂਦੇ ਆ ਕਈ ਵਾਰੀ। ਉਹ ਕੈਨੇਡਾ ਦੇ ਵਿੱਚ ਕਈ ਫੰਡਿੰਗ ਸਕੀਮਾਂ ਹੁੰਦੀਆਂ ਜਿਹਦੇ 'ਚ ਸਰਕਾਰ ਵੀ ਪੈਸੇ ਪਾਉਂਦੀ ਹੈ, ਕਿਤੇ 50% ਪਾਉਂਦੀ ਹੈ, ਕਿਤੇ 60% ਪਾਉਂਦੀ ਹੈ, ਕੁਛ ਤੁਸੀਂ ਆਪ ਪਾਉਂਦੇ ਹੋ।
ਕਿਸਾਨ ਨੂੰ ਕਿੱਲੇ ਪਿੱਛੇ ਕਿੰਨੀ ਕੁ ਬਚਤ ਹੋ ਜਾਂਦੀ ਹੈ?
ਉਹਨਾਂ ਕੋਲੇ 10,000 ਏਕੜ ਹੈ ਉਹਨਾਂ ਦੇ, ਉਹਦੇ ਸਹੁਰੇ ਪਰਿਵਾਰ ਕੋਲੇ। ਤਾਂ ਉਹ ਮੇਰੇ ਕੋਲੇ ਜੌਬ ਕਰਦੀ ਸੀ ਤੇ ਮੈਨੂੰ ਐਂ ਲੱਗਿਆ ਕਿ ਮੈਂ ਇਹਨੂੰ ਇਹ ਪੁੱਛਾਂ ਵੀ ਤੈਨੂੰ ਵੀ ਕੰਮ ਕਰਨ ਦੀ ਲੋੜ ਹੈ, ਤੇ ਮੈਂ ਫਿਰ ਉਹਨੂੰ ਇੱਕ ਦਿਨ ਪੁੱਛ ਹੀ ਲਿਆ ਨਾ।
ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪਾਰਟ 2 ਕਰਾਂਗੇ ਇਸ ਵੀਡੀਓ ਦਾ। ਪਿਛਲੀ ਵੀਡੀਓ 'ਚ ਤਾਂ ਆਪਾਂ ਗੱਲਾਂ ਬਾਤਾਂ ਕੀਤੀਆਂ ਸੀਗੀਆਂ ਕਿ ਇੱਥੇ ਜ਼ਮੀਨਾਂ ਕਿਹੋ ਜਿਹੀਆਂ ਨੇ, ਹਨਾ, ਕਿ ਕਈ ਜ਼ਮੀਨਾਂ ਕੁਛ ਮਾੜੀਆਂ, ਕੁਛ ਚੰਗੀਆਂ, ਉਹਨਾਂ ਦੇ ਰੇਟ ਕਿਹੋ ਜਿਹੇ ਆ। ਤੇ ਅੱਜ ਤੁਸੀਂ ਸਾਨੂੰ ਇਹ ਦੱਸੋ ਕਿ ਆਪਣੀ ਖੇਤੀ ਤੇ ਜਿਹੜੀ ਪਿੱਛੇ ਆਪਾਂ ਇੰਡੀਆ ਤੋਂ ਕਰਦੇ ਆਏ ਆ ਤੇ ਇੱਥੋਂ ਦੀ ਖੇਤੀ 'ਚ ਬਹੁਤ ਫਰਕ ਹੈ, ਤੇ ਉਹ ਦੱਸੋ ਤੁਸੀਂ ਵੀ ਉਹਦੀ ਜਾਣਕਾਰੀ ਜੇ ਕਿਸੇ ਨੇ ਨਵੇਂ ਬੰਦੇ ਨੇ ਸ਼ੁਰੂ ਕਰਨੀ ਹੋਵੇ ਤਾਂ ਉਹ ਕਿੱਥੋਂ ਲਵੇ?
ਤੁਸੀਂ ਜਿਵੇਂ ਦੱਸਿਆ ਕਿ ਕੈਨੇਡਾ ਦੀ ਜਿਹੜੀ ਖੇਤੀ ਹੈ ਤੇ ਜਿਹੜੀ ਪੰਜਾਬ ਦੀ ਖੇਤੀ ਹੈ, ਉਹਦੇ 'ਚ ਜ਼ਮੀਨ ਅਸਮਾਨ ਦਾ ਫਰਕ ਹੈ। ਮੈਂ ਪਹਿਲਾਂ ਵੀ ਦੱਸਿਆ ਕਿ ਇੱਥੇ ਫਸਲ ਇੱਕੋ ਹੈ ਤੇ ਮੌਸਮ ਬਹੁਤ ਠੰਡਾ ਹੈ, ਸੋ ਠੰਡ ਦਾ ਜਿਹੜਾ ਖਿਆਲ ਰੱਖਣਾ ਪੈਂਦਾ ਹੈ ਬਿਜਾਈ ਤੋਂ ਪਹਿਲਾਂ ਵੀ, ਜਾਂ ਜਦੋਂ ਫਸਲ ਵਢਾਈ ਦੇ ਨੇੜੇ ਹੁੰਦੀ ਹੈ ਉਦੋਂ ਵੀ ਇੱਥੇ ਫਾਰਮਰਸ ਨੂੰ ਫਿਕਰ ਪਿਆ ਹੁੰਦਾ ਹੈ ਕਿ ਜਿਵੇਂ ਪਿੱਛੇ ਮੱਕੀ ਖੜ੍ਹੀ ਹੈ, ਕਈ ਵਾਰੀ ਮੱਕੀ ਜਿਹੜੀ ਉਹ ਲੇਟ ਹੋ ਜਾਂਦੀ ਹੈ ਤੇ ਜੇ ਉੱਤੋਂ ਮੌਸਮ ਖਰਾਬ ਹੋ ਜੇ, ਬਰਫ਼ ਪੈਣ ਲੱਗ ਜੇ, ਤਾਂ ਫਿਰ ਬਹੁਤ ਮੁਸ਼ਕਲ ਆ ਜਾਂਦੀਆਂ। ਸੋ ਜਿਹੜੀ ਤਕਨੀਕੀ ਜਾਣਕਾਰੀ ਹੈਗੀ ਆ, ਫਸਲ ਕਦੋਂ ਬੀਜਣੀ ਹੈ, ਕਿਹੜੀ ਬੀਜਣੀ ਹੈ, ਕਿੰਨਾ ਆਪਾਂ ਉਹਦੇ 'ਚ ਬੀਜ ਪਾਉਣਾ ਹੈ ਨਾ, ਜਾਂ ਕਿਹੜੀ ਰੇਹ ਸਪਰੇਅ ਕਰਨੀ ਹੈ, ਇਹ ਵਾਕਈ ਬਹੁਤ ਇੰਪੋਰਟੈਂਟ ਹੈ। ਹਾਲਾਂਕਿ ਹੈ ਤਾਂ ਇਹ ਸਾਰੇ ਜਗ੍ਹਾ 'ਤੇ ਇੰਪੋਰਟੈਂਟ ਹੈ, ਪਰ ਇੱਥੇ ਕੁਛ ਜ਼ਿਆਦਾ ਇੰਪੋਰਟੈਂਟ ਹੈ, ਕਿਉਂਕਿ ਜੇ ਤੁਸੀਂ ਇੱਕ ਵੀ ਚੀਜ਼ ਮਿਸ ਕਰ ਗਏ ਜਾਂ ਥੋੜ੍ਹਾ ਬਹੁਤਾ ਲੇਟ ਫੇਟ ਹੋ ਗਏ ਤਾਂ ਹਾਂ, ਤਾਂ ਤੁਹਾਡੀ ਫਸਲ ਵੀ ਮਾਰੀ ਜਾ ਸਕਦੀ ਹੈ, ਵਿੰਡੋ ਛੋਟੀ ਹੈ।
ਵਿੰਡੋ ਛੋਟੀ ਹੈ ਨਾ ਆਪਣੀ। ਹਾਂਜੀ।
ਸੋ ਉਹਦੇ 'ਚ ਹੈਗਾ ਕਿ ਜਿਹੜੇ ਵੀ ਖੇਤੀਬਾੜੀ ਮਹਿਕਮੇ ਨੇ ਅਲੱਗ-ਅਲੱਗ ਸੂਬਿਆਂ ਦੇ ਕੈਨੇਡਾ 'ਚ, ਜਿਵੇਂ ਮੈਨੀਟੋਬਾ ਦੀ ਗੱਲ ਕਰੀਏ, ਸਸਕੈਚਵਨ, ਅਲਬਰਟਾ, ਉਹਨਾਂ ਦੇ ਜਿਹੜੇ ਖੇਤੀਬਾੜੀ ਮਹਿਕਮਿਆਂ ਦੇ ਉਹਨਾਂ ਨੇ ਜਾਣਕਾਰੀ ਜਿਹੜੀ ਤਕਨੀਕੀ ਆ ਉਹ ਸਾਰੀ ਉਹ ਪ੍ਰੋਵਾਈਡ ਕਰਦੇ ਆ ਜ਼ਿਆਦਾਤਰ। ਤਾਂ ਉਹਨਾਂ ਦੀ ਜਿਹੜੀ ਵੈਬਸਾਈਟਸ ਹੈਗੀਆਂ, ਤੁਸੀਂ ਉਹਨਾਂ 'ਤੇ ਜਾ ਸਕਦੇ ਹੋ। ਅਸੀਂ ਕੁਛ ਲਿੰਕ ਵੀ ਦੇਵਾਂਗੇ ਡਿਸਕ੍ਰਿਪਸ਼ਨ ਦੇ ਵਿੱਚ। ਹਰ ਇੱਕ ਫਸਲ ਦੀ ਜਿਹੜੀ ਪ੍ਰੋਡਕਸ਼ਨ ਦੀ ਜਾਣਕਾਰੀ ਹੈ, ਪ੍ਰੋਟੈਕਸ਼ਨ ਦੀ ਜਾਣਕਾਰੀ ਹੈ ਕਿ ਜੇ ਕੀੜੇ ਮਕੌੜੇ ਜਾਂ ਬਿਮਾਰੀਆਂ ਪੈ ਜਾਂਦੀਆਂ ਤਾਂ ਕੀ ਕਰਨਾ ਹੈ, ਕਿਹੜੀ ਸਪਰੇਅ ਕਰਨੀ ਹੈ, ਉਹਦਾ ਰੇਟ ਕਿੰਨਾ ਪਾਉਣਾ ਨਾ ਸਪਰੇਅ ਦਾ। ਸੋ ਉਹ ਗੱਲਾਂ ਸਾਰੀਆਂ ਇਹਨਾਂ ਨੇ ਲਿਖੀਆਂ ਹੋਈਆਂ ਨੇ, ਉਹ ਇਹਨਾਂ ਦੀਆਂ ਸਾਈਟਸ 'ਤੇ ਵੀ ਉਪਲਬਧ ਨੇ ਤੇ ਇਹਨਾਂ ਦੇ ਜਿਹੜੇ ਸਪੈਸ਼ਲਿਸਟ ਆ ਉਹਨਾਂ ਦੇ ਵੀ ਉੱਥੇ ਕੰਟੈਕਟ ਦਿੱਤੇ ਹੁੰਦੇ ਆ। ਸੋ ਖੇਤੀਬਾੜੀ ਮਹਿਕਮੇ ਜਿਹੜੇ ਉਹ ਲੀਡ ਕਰਦੇ ਆ ਕੈਨੇਡਾ ਦੇ ਵਿੱਚ ਪ੍ਰੋਡਕਸ਼ਨ, ਜਿਹੜੀ ਫਸਲਾਂ ਦੀ ਪ੍ਰੋਡਕਸ਼ਨ ਬਾਰੇ ਜਿਹੜੀ ਜਾਣਕਾਰੀ ਲਈ।
ਹਾਂਜੀ, ਹੁਣ ਇਹ ਦੱਸੋ ਕਿ ਇੱਥੇ ਫਸਲਾਂ ਮੁੱਖ ਤੌਰ ਤੇ ਹੁੰਦੀਆਂ ਕਿਹੜੀਆਂ-ਕਿਹੜੀਆਂ?
ਕੈਨੇਡਾ ਦੇ ਵਿੱਚ ਦੇਖੋ ਜੀ, ਕਣਕ ਹੋ ਗਈ, ਜੌਂ, ਜਵੀਂ, ਕਨੋਲਾ, ਸਰ੍ਹੋਂ ਹੋ ਗਈ, ਸੋਇਆਬੀਨ ਹੋ ਗਈ, ਸੂਰਜਮੁਖੀ ਹੋ ਗਈ, ਫਲੈਕਸ ਜਿਹੜੀ ਅਲਸੀ ਹੁੰਦੀ ਹੈ ਆਪਾਂ, ਇਹ ਫਸਲਾਂ ਹੁੰਦੀਆਂ ਨੇ। ਜਿਹੜੀਆਂ ਜਿਵੇਂ ਗਰਮ ਇਲਾਕਿਆਂ ਦੀਆਂ ਫਸਲਾਂ ਨੇ, ਨਰਮਾ ਹੋ ਗਿਆ, ਝੋਨਾ, ਉਹ ਨਹੀਂ ਇੱਥੇ ਹੁੰਦਾ। ਕੁਛ ਕੁ ਇਲਾਕੇ ਜਿਹੜੇ ਹੈਗੇ ਆ ਉਹਨਾਂ ਦੇ ਵਿੱਚ ਜਿਵੇਂ ਫਰੂਟਸ ਮੈਂ ਪਹਿਲਾਂ ਵੀ ਦੱਸਿਆ ਸੀ, ਉਹ ਕਾਫੀ ਵੱਡੀ ਪੱਧਰ 'ਤੇ ਹੁੰਦੇ ਨੇ, ਖਾਸ ਕਰਕੇ ਬੈਰੀਆਂ, BC ਦੇ ਵਿੱਚ ਬੈਰੀਆਂ ਨੇ, ਜਿਹੜੇ ਅੰਗੂਰ ਨੇ, ਅੰਗੂਰ ਖਾਸ ਕਰਕੇ ਵਾਈਨ ਪ੍ਰੋਡਕਸ਼ਨ ਲਈ, ਕਿਉਂਕਿ ਇੱਥੇ ਵਾਈਨ ਦਾ ਬਹੁਤ ਹੈਗਾ ਕਲਚਰ, ਉਹ ਉਗਾਏ ਜਾਂਦੇ ਨੇ। ਕੁਛ ਛੋਟੀਆਂ ਫਸਲਾਂ ਵੀ ਹੈਗੀਆਂ ਨੇ, ਮਟਰ ਹੋ ਗਏ, ਮਸਰ ਹੋ ਗਏ, ਜਿਹੜੀਆਂ ਮਤਲਬ ਬਹੁਤ ਐਡੇ ਵੱਡੇ ਪੱਧਰ 'ਤੇ ਨਹੀਂ ਹੁੰਦੀਆਂ, ਕਿਸੇ ਖਾਸ ਖਾਸ ਇਲਾਕੇ 'ਚ ਹੁੰਦੀਆਂ ਨੇ।
ਜਿਵੇਂ ਤੁਸੀਂ ਜਿਹੜੀਆਂ ਫਸਲਾਂ ਦੇ ਨਾਂ ਲਏ ਆ, ਉਹਨਾਂ 'ਚੋਂ ਕਾਫੀ ਫਸਲਾਂ ਆਪਣੇ ਪੰਜਾਬ 'ਚ ਵੀ ਹੁੰਦੀਆਂ, ਤੇ ਫਿਰ ਇਹ ਜਿਹੜੀਆਂ ਇੱਥੋਂ ਵਾਲੀਆਂ ਫਸਲਾਂ ਤੇ ਉੱਥੋਂ ਵਾਲੀਆਂ ਫਸਲਾਂ 'ਚ ਕਾਫੀ ਜ਼ਿਆਦਾ ਫਰਕ ਹੈਗਾ ਉਹਨਾਂ ਦੀ ਜਿਹੜੀ ਉਹਨਾਂ ਨੂੰ ਬੀਜਣ 'ਚ ਗਾਂਹ ਜਿਹੜੀਆਂ ਪ੍ਰੈਕਟਿਸਿਸ ਆਪਾਂ ਕਰਦੇ ਹਾਂ ਐਗਰੀਕਲਚਰ ਦੀਆਂ।
ਨਹੀਂ, ਕੋਈ ਜ਼ਿਆਦਾ ਨਹੀਂ ਹੈਗਾ। ਕਣਕ ਦੀ ਗੱਲ ਕਰੀਏ, ਹੁਣ ਕਣਕ ਜਿਵੇਂ ਆਪਾਂ ਬੀਜਤੀ, ਉਸ ਤੋਂ ਬਾਅਦ 'ਚ ਕੱਖਾਂ ਵਾਸਤੇ ਸਪਰੇਅ ਹੋਣੀ ਹੈ। ਜਦੋਂ ਕਣਕ ਦੇ ਦੋ ਦੋ ਤਿੰਨ ਤਿੰਨ ਲੀਫ ਸਟੇਜ ਹੈ, ਆਪਣੇ ਵੀ ਐਂ ਹੁੰਦੀ ਹੈ। ਆਪਣੇ ਪਾਣੀ ਲੱਗਦਾ, ਇੱਥੇ ਪਾਣੀ ਕਈ ਮੋਸਟਲੀ ਜਗ੍ਹਾ 'ਤੇ ਨਹੀਂ ਲੱਗਦਾ ਸਾਰੀ, ਇਹ ਜ਼ਿਆਦਾ ਡਿਫਰੈਂਸ ਹੈ, ਰੱਬ ਆਸਰੇ ਹੈ।
ਇਹ ਮੇਨ ਡਿਫਰੈਂਸ ਹੈ ਨਾ।
ਉਸ ਤੋਂ ਬਾਅਦ 'ਚ ਜਦੋਂ ਕਣਕ ਪੱਕ ਜਾਂਦੀ ਹੈ, ਕਿਤੇ ਕਿਤੇ ਤੇਲਾ ਪੈ ਜਾਂਦਾ, ਆਪਣੇ ਵੀ ਤੇਲਾ ਪੈਂਦਾ।
ਹੂੰ ਹੂੰ
ਐਵੇਂ ਸਰ੍ਹੋਂ ਦੀ ਗੱਲ ਹੈ, ਕੁਛ ਚੀਜ਼ਾਂ ਤਾਂ ਆਪਣੇ ਵਰਗੀਆਂ ਨੇ। ਹਾਂ, ਜਿਹੜੀ ਵੱਡੀ ਗੱਲ ਹੈਗੀ ਹੈ ਵੀ ਆਪਣੇ ਹੁਣ ਕਣਕ ਆਪਾਂ ਬੀਜਦੇ ਹਾਂ ਠੰਡ 'ਚ ਤੇ ਆਪਣੇ ਪੱਕਦੀ ਹੈਗੀ ਵਿਸਾਖੀ ਵੇਲੇ, ਇੱਥੇ ਅਸੀਂ ਵਿਸਾਖੀ ਵੇਲੇ ਕਣਕ ਬੀਜਦੇ ਹਾਂ। ਕੀੜੇ ਮਕੌੜੇ, ਬਿਮਾਰੀਆਂ ਕੁਛ ਅਲੱਗ ਵੀ ਹੈਗੀਆਂ ਨੇ ਜਿਹੜੀਆਂ ਆਪਣੇ ਉੱਥੇ ਨਹੀਂ ਹੁੰਦੀਆਂ ਕੁਛ ਫਸਲਾਂ ਦੇ ਵਿੱਚ।
ਜਿਵੇਂ ਤੁਸੀਂ ਕਣਕ ਦੀ ਗੱਲ ਕੀਤੀ ਹੈ, ਤਾਂ ਜਿਹੜੀ ਵੱਖਰੀ ਕਿਸਮ ਦੀ ਕਣਕ ਹੈ ਉਹ ਮੈਨੂੰ ਲੱਗਦਾ ਸਿਆਲੂ ਕਣਕ ਹੈ। ਉਹਦੇ ਬਾਰੇ ਆਪਾਂ ਇਸੇ ਚੈਨਲ ਤੇ ਵੀਡੀਓ ਪਾਈ ਹੋਈ ਹੈ, ਜਿਹੜੀ ਸਭ ਤੋਂ ਪਹਿਲੀ ਵੀਡੀਓ ਸਾਲ ਕੁ ਪੁਰਾਣੀ ਹੈ, ਤੇ ਉਹ ਤੁਸੀਂ ਜ਼ਰੂਰ ਦੇਖਿਓ ਸਿਆਲੂ ਕਣਕ ਬਾਰੇ ਕਿ ਉਹ ਕਿਵੇਂ ਬਰਫ਼ ਦੇ ਥੱਲੇ ਥੱਲੇ ਪਲਦੀ ਰਹਿੰਦੀ ਹੈ। ਉਹ ਵੀ ਤੁਸੀਂ ਜਾਣਕਾਰੀ ਦਿੱਤੀ ਸੀ, ਬੜੀ ਵਧੀਆ ਸੀ।
ਹਾਲਾਂਕਿ ਇੱਥੇ ਬਹੁਤ ਜ਼ਿਆਦਾ ਠੰਡ ਪੈਂਦੀ ਹੈ, ਠੰਡ ਦੇ ਵਿੱਚ ਤੁਸੀਂ ਬਾਹਰ ਨਹੀਂ ਖੜ੍ਹ ਸਕਦੇ, ਪਰ ਦੇਖੋ ਕੁਦਰਤ ਦਾ ਨਿਯਮ ਦੇਖੋ ਕਿ ਕਣਕ ਅਤੇ ਲੂਸਣ, ਲੂਸਣ ਵੀ ਬਹੁਤ ਲੋਕ ਲਾਉਂਦੇ ਆ ਇੱਥੇ, ਅਲਫਾ ਅਲਫਾ ਕਹਿੰਦੇ ਉਹਨੂੰ। ਉਹ ਜਦੋਂ ਤੁਸੀਂ ਬੀਜ ਦਿੰਦੇ ਹੋ ਤਾਂ ਉਹ ਬਰਫ਼ ਦੇ ਵਿੱਚ ਵੀ ਕੱਟ ਜਾਂਦੀ ਹੈ। ਬਰਫ਼ ਇਨਸੂਲੇਸ਼ਨ ਦਾ ਰੋਲ ਅਦਾ ਕਰਦੀ ਹੈ, ਬਰਫ਼ ਦੇ ਹੇਠਾਂ ਇੰਨੀ ਠੰਡ ਨਹੀਂ ਹੁੰਦੀ। ਤਾਂ ਇੱਥੇ ਸਿਆਲੂ ਕਣਕ ਅਤੇ ਜਿਹੜਾ ਲੂਸਣ ਹੈਗਾ, ਉਹ ਇਹੋ ਜਿਹੀਆਂ ਫਸਲਾਂ ਹੈਗੀਆਂ ਜਿਹੜੀਆਂ ਪਹਿਲੇ ਸਾਲ ਬੀਜੀਆਂ ਜਾਂਦੀਆਂ ਤਾਂ ਉਹ ਅਗਲੇ ਸਾਲ ਤੱਕ ਵੀ ਚਲੀਆਂ ਜਾਂਦੀਆਂ। ਪਰ ਬਾਕੀ ਇੱਥੇ ਹੋਰ ਕੁਛ ਨਹੀਂ ਬਚਦਾ, ਸਾਰਾ ਕੁਛ ਬਰਫ਼ ਦੇ ਵਿੱਚ ਜਿਹੜਾ ਉਹ ਇੱਕ ਵਾਰੀ ਮਾਰਿਆ ਜਾਣਾ ਗਾ ਅਤੇ ਤੁਹਾਨੂੰ ਦੁਬਾਰੇ ਸਿਰ ਅਗਲੇ ਅਪ੍ਰੈਲ ਮਈ ਦੇ ਵਿੱਚ ਫਸਲ ਦੁਬਾਰਾ ਬੀਜਣੀ ਪੈਣੀ ਹੈ।
ਹਾਂਜੀ, ਜਿਹੜੀ ਆਪਾਂ ਕ੍ਰੌਪ ਲੈਂਦੇ ਆ, ਉਹਦੇ ਵਿੱਚ ਜਿਹੜੀ ਇਨਪੁਟ ਹੈ, ਮਤਲਬ ਕਿ ਪੈਸਟੀਸਾਈਡਸ ਹੋ ਗਏ ਜਾਂ ਹੋਰ ਰੇਹਾਂ ਸਪਰੇਆਂ ਜਿਹੜੀਆਂ ਆਪਾਂ ਕਹਿ ਦਿੰਦੇ ਆ, ਵੀ ਕਿੰਨੇ ਕੁ ਵਾਰੀ ਹੁੰਦੀਆਂ ਤੇ ਖਰਚਾ ਕਿੰਨਾ ਕੁ ਆਉਂਦਾ?
ਦੇਖੋ, ਰੇਹਾਂ ਸਪਰੇਆਂ ਉਵੇਂ ਹੀ ਹੁੰਦੀਆਂ ਇੱਥੇ ਜਿਵੇਂ ਆਪਣੇ ਹੁੰਦੀਆਂ ਨੇ। ਮੈਂ ਫਿਰ ਕਣਕ ਦੀ ਗੱਲ ਕਰਦਾ ਕਿਉਂਕਿ ਕਣਕ ਆਪਾਂ ਵੀ ਬੀਜਦੇ ਹਾਂ, ਸੋ ਥੋੜ੍ਹਾ ਜਿਹਾ ਆਪਾਂ ਨੂੰ ਉਹਦਾ ਕੰਪੈਰੀਜ਼ਨ ਕਰ ਸਕਦੇ ਹਾਂ। ਇੱਥੇ ਵੀ ਯੂਰੀਆ ਪੈਂਦੀ ਆ, ਯੂਰੀਆ ਦੇ 1.5-2 ਗੱਟੇ ਪੈਂਦੇ ਆ ਨਾ, ਫਾਸ ਵੀ ਪੈਂਦੀ ਹੈ ਕਿਤੇ ਕਿਤੇ। ਜਿਵੇਂ ਆਪਣੇ DAP ਹੁੰਦੀ ਹੈ, ਇੱਥੇ MAP ਹੁੰਦੀ ਹੈ। ਪਰ ਫਰਕ ਇਹ ਹੈਗਾ ਕਿ ਕਿਉਂਕਿ ਇੱਥੇ ਦਿਨ ਬਹੁਤ ਵੱਡੇ ਹੁੰਦੇ ਗਰਮੀਆਂ 'ਚ, ਜਿਹੜੀ ਕਣਕ ਆਪਣੇ 4 4.5 ਮਹੀਨੇ ਤੋਂ ਉੱਪਰ ਪੱਕਦੀ ਹੈ, ਇੱਥੇ 3 ਮਹੀਨਿਆਂ 'ਚ ਪੱਕ ਜਾਂਦੀ ਹੈ। ਤਾਂ ਉਹ ਸਾਰਾ ਕੰਮ ਛੇਤੀ ਛੇਤੀ ਹੁੰਦਾ ਹੈ।
ਹਾਂਜੀ,
ਕਣਕ ਬੀਜਤੀ, ਨਿਕਲ ਆਈ, ਨਾਲ ਦੀ ਨਾਲ ਸਪਰੇਅ ਕਰਤੀ। ਜਿਹੜੀ ਜ਼ਿਆਦਾ ਜਿਹੜੀ ਰੇਹ ਪੈਂਦੀ ਹੈ, ਉਹ ਬਿਜਾਈ ਵੇਲੇ ਪੈਂਦੀ ਹੈ।
ਠੀਕ ਹੈ ਜੀ।
ਤੇ ਉਹ ਰੇਹ ਪੈ ਗਈ, ਉਸ ਤੋਂ ਬਾਅਦ 'ਚ ਜਿਹੜੀ ਹੈਗੀ ਹੈ ਸਪਰੇਅ ਹੋ ਗਈ, ਫਿਰ ਜੇ ਕੋਈ ਕੀੜਿਆਂ ਦੀ ਲੋੜ ਹੈ ਤਾਂ ਉਹ ਸਪਰੇਅ ਹੋ ਜਾਂਦੀ ਹੈ। ਸੋ ਉਹ ਵੀ ਉਵੇਂ ਹੀ ਹੁੰਦਾ ਜਿਵੇਂ ਆਪਣੇ ਹੁੰਦਾ, ਓਨਾ ਹੀ ਖਰਚਾ ਹੈ ਰੇਹ ਸਪਰੇਅ ਦਾ।
ਜਿਵੇਂ ਆਪਾਂ ਤਾਂ ਪਿੱਛੇ ਸੀਰੀ ਪਾਲੀ ਰੱਖ ਲੈਂਦੇ ਆ ਹਨਾ ਆਪਣੀ ਹੈਲਪ ਕਰਨ ਵਾਸਤੇ, ਤੇ ਇੱਥੇ ਕੋਈ ਉਹੋ ਜਿਹਾ ਸਿਸਟਮ ਹੁੰਦਾ ਵੀ ਜਿਵੇਂ ਕੋਈ ਹੈਲਪ ਮਿਲਦੀ ਆ ਮੋਸਟਲੀ ਫਾਰਮਰਸ ਨੂੰ, ਕਿਉਂਕਿ ਫਾਰਮ ਸਾਈਜ਼ ਬਹੁਤ ਵੱਡਾ ਹੈਗਾ, ਹਜ਼ਾਰਾਂ ਕਿੱਲੇ ਹੁੰਦੇ ਆ ਹਨਾ ਬੰਦੇ ਕੋਲੇ?
ਨਹੀਂ, ਕਿਤੇ ਕਿਤੇ ਰੱਖ ਲੈਂਦੇ ਆ। ਜੇ ਜਿਹਦੇ ਕੋਲ ਖੇਤੀ ਵੱਡੀ ਆ, ਉਹ ਫਿਰ ਸੀਜ਼ਨਲ ਕੋਈ ਬੰਦਾ ਰੱਖ ਲੈਂਦਾ ਜਾਂ ਕੰਬਾਈਨ ਤੇ ਕੋਈ ਬੰਦਾ ਹੈਲਪ ਲਈ ਰੱਖ ਲੈਂਦਾ, ਬਿਜਾਈ ਵੇਲੇ ਰੱਖ ਲੈਂਦਾ। ਸੀਰੀ ਵਾਲਾ ਕੰਮ ਤਾਂ ਨਹੀਂ ਹੈਗਾ ਜ਼ਿਆਦਾ ਵੀ ਪੂਰੇ ਦਾ ਪੂਰਾ ਸਾਲ ਹੈ, ਪਰ ਇਹਨਾਂ ਡਿਪੈਂਡਿੰਗ ਔਨ ਕਿ ਕਿੱਡਾ ਕੁ ਫਾਰਮਿੰਗ ਸਾਈਜ਼ ਹੈ, ਉਹ ਨਾਲ ਆਪਣੇ ਕੁਝ ਵਰਕਰ ਰੱਖ ਸਕਦੇ ਆ। ਸੀਜ਼ਨਲ ਵਰਕਰ ਜ਼ਿਆਦਾ ਹੁੰਦੇ ਆ, ਜਿਵੇਂ ਫਰੂਟਸ ਦੇ ਵਿੱਚ, ਸਬਜ਼ੀਆਂ ਦੇ ਵਿੱਚ ਤੁੜਾਈ ਵੇਲੇ ਹੈ ਨਾ, ਸੀਜ਼ਨਲ ਵਰਕਰ ਬਾਹਰੋਂ ਵੀ ਆਉਂਦੇ ਆ, ਜਿਵੇਂ ਮੈਕਸੀਕਨ ਲੋਕ ਕਾਫੀ ਆਉਂਦੇ ਆ।
ਹਾਂਜੀ। ਹੂੰ ਹੂੰ
ਸੋ ਜਿਹੜੀ ਤਾਂ ਛੋਟੀ ਖੇਤੀ ਆ, ਕੋਈ 400-500 ਕਿੱਲੇ ਤੱਕ ਹੈਗੀ ਆ, ਉਹ ਤਾਂ ਜ਼ਿਆਦਾਤਰ ਪਰਿਵਾਰ ਆਪ ਹੀ ਕਰਦਾ, ਦੋਨੇ ਜੀ ਹੋ ਗਏ, ਨਾਲ ਬੱਚੇ ਹੋ ਜਾਂਦੇ ਆ ਕਈ ਵਾਰੀ, ਤੇ ਕਿਤੇ ਕਿਤੇ ਮਾੜਾ ਮੋਟਾ ਆਂਢੀ ਗੁਆਂਢੀ ਨੂੰ ਵੀ ਕਹਿ ਦਿੰਦੇ ਆ ਵੀ ਮੈਂ ਤੇਰੇ ਵਢਾ ਦੂੰਗਾ, ਤੂੰ ਮੇਰੇ ਵਢਾ ਜੀ ਨਾ।
ਹੂੰ ਹੂੰ ਹੂੰ
ਤੇ ਕਿਉਂਕਿ ਜ਼ਿਆਦਾਤਰ ਮੈਕਨਾਈਜ਼ਡ ਹੈ, ਮਸ਼ੀਨਰੀ ਇਹੋ ਜਿਹੀ ਹੈਗੀ ਹੈ ਕਿ ਤੁਹਾਨੂੰ ਬਹੁਤੀ ਲੋੜ ਨਹੀਂ ਪੈਂਦੀ। ਮੈਂ ਪਹਿਲਾਂ ਵੀ ਦੱਸਿਆ ਕਿ ਜਿਹੜੇ ਰੇਹ ਸਪਰੇਅ ਦੇ ਨਾਲ ਕੰਮ ਚੱਲ ਜਾਂਦਾ, ਜਿੰਨੇ ਕੱਖ ਹੈਗੇ ਨੇ ਜਾਂ ਕੀੜੇ ਮਕੌੜੇ ਹੈ, ਜਿਹੜੀ ਬਿਜਾਈ ਹੈ, ਸਪਰੇਇੰਗ ਹੈਗੀ ਹੈ, ਵਢਾਈ ਹੈਗੀ, ਉਹ ਸਾਰੀ ਮਸ਼ੀਨਰੀ ਨਾਲ ਹੈ। ਸੋ ਉਹ ਦੋ ਬੰਦਿਆਂ ਨਾਲ 500 ਕਿੱਲਾ ਸਾਂਭਿਆ ਜਾ ਸਕਦਾ ਹੈ।
ਹਾਂਜੀ, ਸਾਨੂੰ ਇਹ ਦੱਸੋ ਤੁਸੀਂ ਮੰਡੀਕਰਨ ਦਾ ਇੱਥੇ ਕੀ ਹਿਸਾਬ ਹੈ? ਆਪਾਂ ਪਿਛਲੀ ਵੀਡੀਓ 'ਚ ਗੱਲ ਕੀਤੀ ਸੀ ਕਿ MSP ਇੱਥੇ ਕੋਈ ਨਹੀਂ ਹੈਗਾ, ਤੇ ਪਰ ਉਹਨੂੰ ਵੇਚਣਾ ਕਿੱਥੇ?
ਦੇਖੋ, ਇਹਦੇ 'ਚ ਹੈਗਾ ਕਿ ਇਹ ਫਾਰਮਰ ਦੀ ਪਹਿਲਾਂ ਤਾਂ ਉਹ ਜੇ ਤਾਂ ਉਹਦੇ ਕੋਲੇ ਗੁੰਜਾਇਸ਼ ਹੈਗੀ ਹੈ ਕਿ ਉਹ ਸਟੋਰ ਕਰ ਸਕਦਾ ਹੈ। ਜਿਵੇਂ ਇੱਥੇ ਵੀ ਵੱਡੇ ਵੱਡੇ ਢੋਲ ਹੁੰਦੇ ਆ ਨਾ, ਜਿਵੇਂ ਆਪਾਂ ਕਈ ਵਾਰੀ ਕਣਕ ਰੱਖ ਲਈਦੀ, ਨਰਮਾ ਰੱਖ ਲਈਦਾ, ਕੋਈ 4 ਮਹੀਨੇ ਰੱਖ ਕੇ ਵੇਚ ਦਿੰਦੇ ਆ, ਮਹਿੰਗਾ ਵਿਕ ਜਾਂਦਾ ਨਾ।
ਹਾਂਜੀ
ਤਾਂ ਕੁਝ ਫਾਰਮਰਾਂ ਕੋਲੇ ਜਾਂ ਕਈ ਫਾਰਮਰਾਂ ਕੋਲੇ ਖੈਰ ਗੁੰਜਾਇਸ਼ ਹੁੰਦੀ ਹੈ, ਉਹ ਸਟੋਰ ਕਰ ਲੈਂਦੇ ਆ ਫਸਲ ਨੂੰ।
ਹਾਂਜੀ
ਤੇ ਮਾਰਕੀਟ ਇੱਥੇ ਖੁੱਲ੍ਹੀ ਹੈ, ਮਤਲਬ ਮਾਰਕੀਟ ਸਾਰੀ ਪ੍ਰਾਈਵੇਟ ਹੱਥਾਂ 'ਚ ਹੈ। ਕੋਈ ਤੁਹਾਨੂੰ ਐਂ ਤਾਂ ਨਹੀਂ ਹੈਗਾ ਵੀ ਤੁਹਾਨੂੰ ਇੰਨਾ ਹੀ ਪ੍ਰਾਈਸ ਮਿਲਣਾ। ਸੋ ਭਾਅ ਜਿਹੜਾ ਉਹ ਵੱਧਦਾ ਘਟਦਾ ਰਹਿੰਦਾ ਹੈ। ਜਿਹੜਾ ਬੰਦਾ 2-4 ਮਹੀਨੇ ਰੱਖ ਸਕਦਾ ਉਹਨੂੰ ਭਾਅ ਉਹ ਫਿਰ ਉਸ ਹਿਸਾਬ ਨਾਲ ਵੱਧ ਵੀ ਲੈ ਲੈਂਦਾ। ਪਰ ਕਈਆਂ ਬੰਦਿਆਂ ਕੋਲੇ ਫਿਰ ਉਹ ਗੁੰਜਾਇਸ਼ ਹੁੰਦੀ ਨਹੀਂ, ਉਹ ਸਟੋਰ ਕਰ ਹੀ ਨਹੀਂ ਸਕਦੇ ਨਾ, ਤਾਂ ਉਹਨਾਂ ਨੂੰ ਫਿਰ ਉਹ ਖੜ੍ਹੇ ਖੜ੍ਹੇ ਪੈਰ ਵੇਚਣੀ ਪੈਂਦੀ ਹੈ, ਫਿਰ ਉਹ ਕਈ ਵਾਰੀ ਭਾਅ ਉਹਨਾਂ ਨੂੰ ਘੱਟ ਵੀ ਮਿਲਦਾ।
ਹਾਂਜੀ
ਸੋ ਮਾਰਕੀਟ ਜਿਹੜੀ ਹੈ ਇਹ ਇੱਥੇ ਬੜੀ ਆਪਾਂ ਕਹਿੰਦੇ ਉਤਰਾਅ ਚੜ੍ਹਾਅ ਵਾਲੀ ਹੈ, ਫਲਕਚੁਏਟ ਕਰਦੀ ਹੈ, ਕਿਸਮਤ ਵਾਲੀ ਖੇਡ ਵੀ ਹੈਗੀ ਹੈ। ਤੁਹਾਨੂੰ ਕਣਕ ਦਾ ਜਿਹੜਾ ਭਾਅ ਅੱਜ ਮਿਲਣਾ, ਹੋ ਸਕਦਾ ਮਹੀਨੇ ਨੂੰ ਤੁਹਾਨੂੰ ਤੋਂ 10% ਵੱਧ ਮਿਲ ਜੇ ਜਾਂ 20% ਘੱਟ ਮਿਲ ਜੇ।
ਹਾਂਜੀ ਹਾਂਜੀ
ਸੋ ਮਾਰਕੀਟ ਨੂੰ ਪ੍ਰੈਡਿਕਟ ਕਰਨਾ ਵਿੱਚੋਂ ਬਹੁਤ ਔਖਾ ਕੰਮ ਹੈ। MSP ਤਾਂ ਇੱਥੇ ਕੋਈ ਹੈ ਹੀ ਨਹੀਂ ਕਿਸੇ ਫਸਲ ਦਾ ਨਾ। ਸੋ ਬਿਜ਼ਨਸ ਹੈ, ਤੁਸੀਂ ਵੇਖਣਾ, ਆਪਦੀ ਗੁੰਜਾਇਸ਼ ਦੇਖਣੀ ਹੈ ਸਟੋਰੇਜ ਦੀ, ਤੇ ਉਸ ਤੋਂ ਬਾਅਦ ਚ ਮਾਰਕੀਟ ਦਾ ਰੁਝਾਨ ਦੇਖਣਾ ਵੀ ਕਦੇ ਕਦੇ ਆਈਡੀਆ ਹੋ ਜਾਂਦਾ ਵੀ ਹੁਣ ਫਸਲ ਵਧੂਗੀ, ਤਾਂ ਫਿਰ ਉਸ ਹਿਸਾਬ ਨਾਲ ਉਦੋਂ ਵੇਚਦੇ ਆ।
ਹਾਂਜੀ। ਹਾਂਜੀ, ਤੇ ਇੱਕ ਜਿਵੇਂ ਤੁਸੀਂ ਦੱਸਿਆ ਕਿ ਕਈ ਵਾਰੀ ਮੱਕੀ ਖੜੀ ਰਹਿੰਦੀ ਹੈ, ਹਨਾ, ਆਪਾਂ ਇੱਕ ਵੀਡੀਓ ਵੀ ਕੀਤੀ ਸੀ, ਤੇ ਉਹਦੇ ਤੇ ਤੁਸੀਂ ਦਰਸ਼ਕਾਂ ਨੂੰ ਇਹ ਦੱਸੋ ਕਿ ਜੇ ਬਾਈ ਚਾਂਸ ਕੋਈ ਨੁਕਸਾਨ ਹੋ ਜੇ, ਉਹ ਫਸਲ ਵੱਢ ਨਹੀਂ ਸਕਿਆ, ਜਾਂ ਕੋਈ ਗੜੇਮਾਰੀ ਆਪਣੇ ਹੋ ਜਾਂਦੀ ਆ, ਮੀਂਹ ਪੈ ਜਾਂਦੇ ਆ, ਹਨਾ, ਪੱਕੀ ਵੀ ਫਸਲ ਤੇ, ਤੇ ਇੱਥੇ ਜੇ ਕੁਝ ਉਹੋ ਜਿਹਾ ਹੋ ਜੇ ਕਿਸਾਨ ਨਾਲ ਤਾਂ ਫਿਰ ਉਹ ਕੀ ਉਹਦਾ ਹੱਲ ਹੈ?
ਉਹਦੇ 'ਚ ਜ਼ਿਆਦਾਤਰ ਹਾਲਤਾਂ 'ਚ ਜਿਹੜਾ ਫਸਲੀ ਬੀਮਾ ਹੈ, ਕ੍ਰੌਪ ਇੰਸ਼ੋਰੈਂਸ ਕਹਿੰਦੇ ਅਸੀਂ ਨਾ, ਉਹ ਕਿਸਾਨ ਲੈਂਦੇ। ਮੈਨੀਟੋਬਾ ਦੇ ਵਿੱਚ ਤਾਂ ਖੈਰ ਮੈਨੂੰ ਪਤਾ 90% ਲੋਕ ਫਸਲੀ ਬੀਮਾ ਲੈਂਦੇ ਹੀ ਲੈਂਦੇ ਆ। ਮਤਲਬ 90%, 100 ਦੇ ਵਿੱਚੋਂ 90 ਬੰਦੇ ਫਸਲੀ ਬੀਮਾ ਖਰੀਦਦੇ ਆ, ਕਿਉਂਕਿ ਇੱਥੇ ਮੌਸਮ ਬਹੁਤ ਹੀ ਜ਼ਿਆਦਾ ਨਾ ਬੇਵਸਾਹੀ ਵਾਲਾ ਹੁੰਦਾ ਹੈ।
90%, ਅੱਛਾ, ਕਾਫੀ ਰੇਸ਼ੋ। ਹਾਂਜੀ। ਹੂੰ ਹੂੰ
ਕਿਸੇ ਸਾਲ ਡਰਾਊਟ ਪੈ ਜਾਂਦਾ, ਸੋਕਾ ਪੈ ਜਾਂਦਾ, ਤੁਸੀਂ ਫਸਲ ਬੀਜ ਨਹੀਂ ਸਕਦੇ। ਫਸਲ ਬੀਜਤੀ, ਕਦੇ ਕਦੇ ਫਿਰ ਬਹੁਤ ਜ਼ਿਆਦਾ ਮੀਂਹ ਪੈਣ ਲੱਗ ਗਏ, ਜਦੋਂ ਕਣਕ ਪੱਕੀ ਖੜੀ ਆ, ਗੜੇ ਆ ਜਾਂਦੇ ਆ ਨਾ, ਤਾਂ ਜਾਂ ਤੁਹਾਡੀ ਫਸਲ ਜਿਵੇਂ ਕਹਿ ਲਓ ਫਸ ਗਈ ਆ ਵੀ ਤੁਸੀਂ ਉਹਨੂੰ ਵੱਢ ਹੀ ਨਹੀਂ ਸਕੇ ਨਾ, ਤਾਂ ਉਹ ਕਈ ਹਾਲਤਾਂ ਦੇ ਵਿੱਚ ਫਿਰ ਜਿਹੜੇ ਫਸਲੀ ਬੀਮਾ ਤੁਹਾਨੂੰ ਉਹ ਕਵਰ ਕਰਦਾ ਹੈ। ਉਹਦਾ ਖਰਚਾ ਵੀ ਹੈਗਾ, ਜਿਹਦੇ 'ਚ ਕੁਛ ਸਰਕਾਰਾਂ ਵੀ ਪੈਸੇ ਪਾਉਂਦੀਆਂ ਨੇ, ਕੁਛ ਫਾਰਮਰ ਆਪ ਪਾਉਂਦਾ।
ਹੂੰ ਹੂੰ
ਪਰ ਉਹਦਾ ਫਾਇਦਾ ਇਹ ਹੈਗਾ ਕਿ ਫਿਰ ਜੇ ਤੁਹਾਡੇ ਪੱਲੇ ਕੁਛ ਵੀ ਨਹੀਂ ਪੈਂਦਾ ਫਸਲ 'ਚੋਂ, ਤਾਂ ਸਰਕਾਰ ਤੁਹਾਨੂੰ ਕੁਛ ਪੈਸੇ ਦਿੰਦੀ ਹੈ।
ਠੀਕ ਹੈ।
ਸਰਕਾਰ, ਮੈਂ ਤਾਂ ਕਹਿਣਾ ਕਿ ਜ਼ਿਆਦਾਤਰ ਸੂਬਿਆਂ ਦੇ ਵਿੱਚ ਜਿਹੜੀ ਫਸਲੀ ਬੀਮਾ ਵਾਲਾ ਮਹਿਕਮਾ ਹੈਗਾ, ਉਹ ਸਰਕਾਰ ਹੀ ਚਲਾਉਂਦੀ ਹੈ। ਮੈਨੀਟੋਬਾ 'ਚ ਤਾਂ ਮੈਨੂੰ ਪੱਕਾ ਹੀ ਪਤਾ ਨਾ। ਪ੍ਰਾਈਵੇਟ ਬੀਮਾ ਵੀ ਲੈ ਸਕਦੇ ਹੋ, ਖਾਸ ਕਰਕੇ ਜਿਵੇਂ ਗੜਿਆਂ ਵਾਸਤੇ ਪ੍ਰਾਈਵੇਟ ਕੰਪਨੀਆਂ ਵੀ ਤੁਹਾਨੂੰ ਬੀਮਾ ਦਿੰਦੀਆਂ ਨੇ ਵੀ ਤੁਸੀਂ ਸਾਨੂੰ ਇੰਨੇ ਪੈਸੇ ਦਿਓ ਤੇ ਜੇ ਤੁਹਾਡੇ ਗੜੇਮਾਰੀ ਹੋ ਗਈ ਤਾਂ ਤੁਹਾਨੂੰ ਪੈਸੇ ਦੇਵਾਂਗੇ। ਸੋ ਇੱਥੇ ਹਰ ਕੁਛ ਜਿਹੜਾ ਹੈਗਾ ਉਹ ਇੰਸ਼ੋਰੈਂਸ ਦੇ ਬੇਸ 'ਤੇ ਆ। ਤੁਹਾਨੂੰ ਪਹਿਲਾਂ ਦੱਸਿਆ ਸੀ ਕਿ ਇੱਥੇ ਬੰਦੇ ਦੀ ਗੱਡੀ ਦੀ ਵੀ ਇੰਸ਼ੋਰੈਂਸ ਹੈ, ਘਰ ਦੀ ਵੀ ਇੰਸ਼ੋਰੈਂਸ ਹੈ, ਬੰਦੇ ਦੀ ਖੁਦ ਦੀ ਲਾਈਫ ਇੰਸ਼ੋਰੈਂਸ ਹੈ ਤੇ ਫਸਲ ਦੀ ਵੀ ਇੰਸ਼ੋਰੈਂਸ ਹੈਗੀ ਹੈ।
ਹਾਂਜੀ। ਹੂੰ ਹੂੰ ਜੇ ਕਿਸੇ ਨੇ ਨਵਾਂ ਕੰਮ ਸ਼ੁਰੂ ਕਰਨਾ ਹੈ ਨਾ, ਤਾਂ ਉਹਦੇ ਕੋਲੇ ਪੈਸੇ ਇੰਨੇ ਹੈ ਨਹੀਂ ਗੇ ਕਿ ਉਹ ਫਾਰਮ ਖਰੀਦ ਸਕੇ। ਕੋਈ ਸਰਕਾਰ ਵੱਲੋਂ ਹੈਲਪ ਜਾਂ ਕੋਈ ਲੋਨ ਬੈਂਕਸ ਵੱਲੋਂ ਕੁਛ ਉਹੋ ਜਿਹਾ ਕੁਛ ਹੈਗਾ ਇੱਥੇ ਸਿਸਟਮ?
ਹਾਂਜੀ, ਬਿਲਕੁਲ, ਲੋਨ ਦੇ ਨਾਲ ਹੀ ਗੱਲ ਚੱਲਦੀ ਹੈ ਫਿਰ ਸ਼ੁਰੂ ਦੇ ਵਿੱਚ ਤਾਂ। ਸੋ ਲੋਨ ਜਿਹੜੇ ਹੈਗੇ ਆ ਉਹ ਪ੍ਰਾਈਵੇਟ ਅਦਾਰੇ ਵੀ ਪ੍ਰੋਵਾਈਡ ਕਰਦੇ ਆ, ਬੈਂਕਾਂ ਵੀ ਪ੍ਰੋਵਾਈਡ ਕਰਦੀਆਂ। ਖੇਤੀਬਾੜੀ ਦੇ ਜਿਹੜੇ ਲੋਨ ਹੁੰਦੇ ਆ ਉਹਨਾਂ ਦੇ ਹਾਲਾਂਕਿ ਵਿਆਜ ਜ਼ਿਆਦਾ ਹੁੰਦੇ ਆ, ਪਰ ਕੁਛ ਸਰਕਾਰੀ ਅਦਾਰੇ ਹੈਗੇ ਜਿਵੇਂ ਸੈਂਟਰਲ ਲੈਵਲ 'ਤੇ, ਫੈਡਰਲ ਲੈਵਲ 'ਤੇ FCC ਹੈਗਾ, ਫਾਰਮ ਕ੍ਰੈਡਿਟ ਕੈਨੇਡਾ ਕਹਿ ਦਿੰਦੇ ਇਸ ਨੂੰ, ਮਹਿਕਮਾ ਇੱਕ, ਉਹ ਲੋਨ ਪ੍ਰਦਾਨ ਕਰਦਾ। ਉਹ ਲੋਨ ਥੋੜ੍ਹੇ ਜਿਹੇ ਬਾਕੀ ਪ੍ਰਾਈਵੇਟ ਅਦਾਰਿਆਂ ਦੇ ਮੁਕਾਬਲੇ ਸਸਤੇ ਵੀ ਹੋ ਸਕਦੇ ਆ, ਜੇ ਇੰਟਰਸਟ ਰੇਟ ਘੱਟ ਹੋ ਸਕਦਾ ਹੈ।
ਇੰਟਰਸਟ ਰੇਟ ਘੱਟ ਹੁੰਦਾ ਮਤਲਬ ਉਹਨਾਂ।
ਉਹਨਾਂ ਦੀਆਂ ਸ਼ਰਤਾਂ ਵੀ ਥੋੜ੍ਹੀਆਂ ਜਿਹੀਆਂ ਨਰਮ ਹੁੰਦੀਆਂ ਕਈ ਵਾਰੀ, ਖਾਸ ਕਰਕੇ ਜਿਹੜੇ ਨਵੇਂ ਫਾਰਮਰ ਆ ਉਹਨਾਂ ਨੂੰ ਉਹ ਉਹਨਾਂ ਦੇ ਪ੍ਰੋਗਰਾਮ ਉਹਨਾਂ ਕੋਲ ਹੁੰਦੇ ਨੇ। ਜਿਹੜੇ ਸੂਬਿਆਂ ਦੇ ਵਿੱਚ ਵੀ ਜਿਵੇਂ ਮੈਂ ਦੱਸਿਆ ਕਿ ਕ੍ਰੌਪ ਇੰਸ਼ੋਰੈਂਸ ਕਰਦੇ ਆ ਜਿਹੜੇ, ਜਿਵੇਂ ਮੈਨੀਟੋਬਾ ਦੇ ਵਿੱਚ ਕ੍ਰੌਪ ਇੰਸ਼ੋਰੈਂਸ ਦਾ ਅਦਾਰਾ ਹੈ, ਉਹ ਵੀ ਲੋਨ ਪ੍ਰੋਵਾਈਡ ਕਰਦਾ ਕਿ ਜਿਹੜਾ ਕੋਈ ਨਵਾਂ ਫਾਰਮਰ ਹੈ ਜਾਂ ਕੋਈ ਕਿਸੇ ਫਾਰਮਰ ਨੂੰ ਲੋੜ ਹੈ, ਜਿਵੇਂ 5 ਲੱਖ ਤੱਕ ਦੇ ਲੋਨ ਹੈ, ਉਹਨਾਂ ਦੀਆਂ ਸ਼ਰਤਾਂ ਥੋੜ੍ਹੀਆਂ ਜਿਹੀਆਂ ਘੱਟ ਹੈ, ਬਹੁਤੀਆਂ ਜ਼ਿਆਦਾ ਸ਼ਰਤਾਂ ਨਹੀਂ ਹੈਗੀਆਂ।
ਹੂੰ ਹੂੰ ਠੀਕ ਹੈ।
ਕਿਹੜੇ ਸੂਬੇ ਸ਼ੁਰੂ ਕਰਨੀ ਹੈ, ਕਿਹੋ ਜਿਹੀ ਸ਼ੁਰੂ ਕਰਨੀ ਹੈ, ਉਸ ਹਿਸਾਬ ਨਾਲ ਫਿਰ ਗੱਲ ਚੱਲਦੀ ਹੈ।
ਜੇ ਕਿਸੇ ਨੇ ਖੇਤੀਬਾੜੀ 'ਚ ਨਵਾਂ ਕੋਈ ਉੱਦਮ ਕਰਨਾ ਹੈ ਨਾ, ਕੋਈ ਨਵਾਂ ਐਕਸਪੈਰੀਮੈਂਟ ਕਰਨਾ ਕਹਿ ਲਓ, ਤਾਂ ਉਹਨਾਂ ਨੂੰ ਵੀ ਸਰਕਾਰ ਕੋਈ ਹੈਲਪ ਦਿੰਦੀ ਹੈ, ਜਿਵੇਂ ਆਪਾਂ ਲੋਨ ਨਹੀਂ ਕਹਿ ਸਕਦੇ ਇਹਨੂੰ ਕਿਉਂਕਿ ਉਹਨੇ ਵਾਪਸ ਚੁਕਾਉਣਾ ਨਹੀਂ, ਉਹ ਸਬਸਿਡੀ ਕਹਿ ਸਕਦੇ ਹਾਂ, ਫੰਡਿੰਗ।
ਉਹ ਫੰਡਿੰਗ ਹੈ ਜੀ। ਉਹਦੇ 'ਚ ਹੈਗਾ ਕਿ ਜਿਵੇਂ ਤੁਹਾਡੇ ਪਿੱਛੇ ਮੱਕੀ ਖੜ੍ਹੀ ਹੈ, ਤੁਸੀਂ ਕਹਿੰਦੇ ਹੋ ਵੀ ਮੈਂ ਮੱਕੀ ਦੇ ਕੀੜੇ ਮਾਰਨੇ ਆ, ਪਰ ਕੋਈ ਨਵੀਂ ਤਕਨੀਕ ਨਾਲ ਮਾਰਨੇ ਆ।
ਹਾਂਜੀ। ਹੂੰ ਹੂੰ
ਮੈਨੂੰ ਪਹਿਲਾਂ ਤੁਸੀਂ ਮੈਂ ਤਜਰਬਾ ਕਰਨਾ ਚਾਹੁੰਦਾ ਹੈ। ਸੋ ਤੁਸੀਂ ਅਪਲਾਈ ਕਰ ਸਕਦੇ ਹੋ। ਕੈਨੇਡਾ ਦੇ ਵਿੱਚ ਕਈ ਫੰਡਿੰਗ ਸਕੀਮਾਂ ਹੁੰਦੀਆਂ ਜਿਹਦੇ 'ਚ ਸਰਕਾਰ ਵੀ ਪੈਸੇ ਪਾਉਂਦੀ ਹੈ, ਕਿਤੇ 50% ਪਾਉਂਦੀ ਹੈ, ਕਿਤੇ 60% ਪਾਉਂਦੀ ਹੈ, ਕੁਛ ਤੁਸੀਂ ਆਪ ਪਾਉਂਦੇ ਹੋ। ਜਿਹੜੇ ਕਈ ਇਨੋਵੇਟਿਵ ਫਾਰਮ ਹੁੰਦੇ ਆ, ਜਿਹੜੇ ਕਿ ਨਵੀਆਂ ਚੀਜ਼ਾਂ ਟਰਾਈ ਕਰਦੇ ਆ, ਅਪਣਾਉਂਦੇ ਆ, ਉਹ ਉਹਨਾਂ ਪ੍ਰੋਗਰਾਮਾਂ ਦੇ ਵਿੱਚ ਅਪਲਾਈ ਵੀ ਕਰਦੇ ਆ। ਮੈਨੂੰ ਪਿੱਛੇ ਜਿਹੇ ਹੁਣ ਇੱਕ ਕੁਐਸਚਨ ਆਇਆ ਕਿ ਕੁਛ ਆਪਣੇ ਸੱਜਣ ਉੱਦਮ ਕਰ ਰਹੇ ਨੇ ਕਿ ਪਰਾਲੀ ਹੁੰਦੀ ਹੈ, ਇੱਥੇ ਵੀ ਕਣਕ ਦੀ ਪਰਾਲੀ ਹੈ ਨਾ, ਤਾਂ ਪਰਾਲੀ ਨੂੰ ਸਾੜਨ ਦੀ ਬਜਾਏ ਇੱਥੇ ਵੀ ਫਾਰਮਰ ਕੁਛ ਕੁ ਸਾੜਦੇ ਨੇ, ਬਹੁਤੇ ਨਹੀਂ, ਤਾਂ ਉਹਦੀ ਬਜਾਏ ਉਸ ਪਰਾਲੀ ਤੋਂ ਹਾਈਡਰੋਜਨ ਫਿਊਲ ਬਣਾਉਣਾ ਹੈ। ਉਹਨਾਂ ਨੇ ਕਾਫੀ ਉਹਦੇ 'ਤੇ ਪਹਿਲਾਂ ਕੰਮ ਕੀਤਾ।
ਅੱਛਾ ਜੀ, ਬਾਲਣ ਬਣਾਉਣਾ ਵਾ। ਹਾਂਜੀ।
ਹਾਂ, ਜਿਵੇਂ ਆਪਾਂ ਕਹਿੰਦੇ ਆ ਕਿ ਆਹ ਤੁਸੀਂ ਉਹਨੂੰ ਵਰਤ ਸਕੋ, ਕੱਲ੍ਹ ਨੂੰ ਕਾਰਾਂ 'ਚ ਵਰਤ ਸਕੋ ਨਾ, ਜਾਂ ਕਿਸੇ ਵੀ ਪਾਸੇ ਵਰਤ ਸਕੋ, ਤਾਂ ਉਹ ਇੱਕ ਕਾਫੀ ਇਨੋਵੇਟਿਵ ਪ੍ਰੋਜੈਕਟ ਹੈ।
ਹੂੰ ਹੂੰ
ਉਹਦੇ 'ਤੇ ਹੁਣ ਉਹ ਅਸੀਂ ਸਲਾਹ ਮਸ਼ਵਰਾ ਕਰ ਰਹੇ ਸੀ ਕਿ ਉਹ ਫੰਡਿੰਗ ਪਹਿਲਾਂ ਸਰਕਾਰ ਦੀ ਚਾਹੀਦੀ ਹੈ ਤਾਂ ਕਿ ਉਹ 'ਤੇ ਤਜਰਬੇ ਹੋਰ ਹੋਣ।
ਇਹ ਬੜਾ ਵਧੀਆ ਉੱਦਮ ਹੈ ਵੈਸੇ, ਜਿਵੇਂ ਪ੍ਰਦੂਸ਼ਣ ਵੀ ਘਟੂਗਾ ਹਨਾ, ਪਰਾਲੀ ਦੀ ਸਮੱਸਿਆ ਸੋਲਵ ਹੁੰਦੀ ਹੈ ਇਹਦੇ ਨਾਲ, ਬਾਲਣ ਦੀ ਸਮੱਸਿਆ ਸੋਲਵ ਹੁੰਦੀ।
ਉਹ ਅਲਟੀਮੇਟਲੀ ਉਹ ਪੰਜਾਬ 'ਚ ਜਾਣਾ ਚਾਹੁੰਦੇ ਆ।
ਹਾਂਜੀ।
ਉਹ ਕਹਿੰਦੇ ਵੀ ਅਸੀਂ ਪਹਿਲਾਂ ਐਕਸਪੈਰੀਮੈਂਟੇਸ਼ਨ ਕਰਨੀ ਹੈ, ਅਸੀਂ ਪਹਿਲਾਂ ਪੂਰਾ ਆਪਣੇ ਆਪ ਪਹਿਲਾਂ ਪੱਕੇ ਪੈਰੀ ਹੋ ਜਾਈਏ, ਫਿਰ ਅਸੀਂ, ਕਿਉਂਕਿ ਉਹ ਪੰਜਾਬ ਤੋਂ ਆਏ ਨੇ ਨਾ, ਤਾਂ ਉਹ ਆਪਦੀ ਮਿੱਟੀ ਦਾ ਮੋਹ ਹਰ ਇੱਕ ਨੂੰ ਹੁੰਦਾ ਹੈ।
ਹੂੰ ਹੂੰ
ਤਾਂ ਉਸ ਹਾਂ, ਉਹ ਉਹਨਾਂ ਦਾ ਅਲਟੀਮੇਟ ਜਿਹੜਾ ਏਮ ਇਹੀ ਹੈ ਕਿ ਅਸੀਂ ਪੰਜਾਬ ਦੇ ਵਿੱਚੋਂ ਪਰਾਲੀ ਦੀ ਸਮੱਸਿਆ ਨੂੰ ਕੁਛ ਨਾ ਕੁਛ ਹੱਦ ਤੱਕ ਘਟਾਈਏ।
ਹਾਂਜੀ, ਕੋਈ ਕੁਛ ਨਾ ਕੁਛ ਆਪਾਂ ਗਿਵ ਬੈਕ ਕਰਨਾ ਚਾਹੁੰਦੇ ਹੁੰਦੇ ਹਾਂ। ਮਸ਼ੀਨਰੀ ਦੀ ਆਪਾਂ ਪਿਛਲੀ ਵਾਰੀ ਗੱਲ ਕੀਤੀ ਸੀ ਪਿਛਲੀ ਵੀਡੀਓ 'ਚ ਕਿ ਇਹ ਬਹੁਤ ਮਹਿੰਗੀ ਹੈ ਮਸ਼ੀਨਰੀ, ਤੇ ਮਸ਼ੀਨਰੀ ਦੀ ਕੀਮਤ ਕਰਕੇ ਹੀ ਆਪਾਂ ਛੋਟਾ ਫਾਰਮ ਹੈ ਜਿਹੜਾ ਸਾਈਜ਼, ਛੋਟਾ ਫਾਰਮ ਸਾਈਜ਼ ਅਫੋਰਡ ਨਹੀਂ ਕਰ ਸਕਦੇ। ਤੇ ਪਰ ਜੇ ਕਿਸੇ ਕੋਲ ਇੰਨੀ ਗੁੰਜਾਇਸ਼ ਨਹੀਂ ਹੈਗੀ ਕਿ ਉਹ ਵੱਡਾ ਫਾਰਮ ਖਰੀਦੇ ਤੇ ਉਹਨੇ ਛੋਟਾ ਫਾਰਮ ਖਰੀਦਣਾ ਹੋਵੇ, ਪਰ ਮਸ਼ੀਨਰੀ ਫਿਰ ਉਹ ਜਿਵੇਂ ਰੈਂਟ ਕਰ ਸਕਦਾ ਜਾਂ ਉਹਨੂੰ ਖਰੀਦਣੀ ਪੈਣੀ ਹੈ ਜਾਂ ਸੈਕਿੰਡ ਹੈਂਡ ਵੀ ਅਵੇਲੇਬਿਲਟੀ ਹੈਗੀ ਹੈ, ਉਹਦੇ ਕੁਛ ਆਪਸ਼ਨਸ ਜੇ ਤੁਹਾਡੇ ਕੋਲ ਹੈਗੀਆਂ ਤਾਂ ਉਹ ਦੱਸੋ।
ਮਸ਼ੀਨਰੀ ਵਾਕਈ ਵੱਡੀ ਕਾਸਟ ਹੈ ਜੀ ਜੇ ਤੁਸੀਂ ਫਾਰਮਿੰਗ ਸ਼ੁਰੂ ਕਰਨੀ ਹੈ। ਮੈਂ ਪਹਿਲਾਂ ਦੱਸਿਆ ਕਿ ਘੱਟੋ ਘੱਟ 160 ਏਕੜ ਆਪਾਂ ਗੱਲ ਕਰਦੇ ਹਾਂ, ਕੁਆਟਰ ਸੈਕਸ਼ਨ ਹੈ ਨਾ, 160 ਏਕੜ ਦੇ ਲਈ ਵੀ ਤੁਹਾਨੂੰ ਮਸ਼ੀਨਰੀ ਚਾਹੀਦੀ ਹੈ। ਉਹੀ ਮਸ਼ੀਨਰੀ ਹੈ, ਆਪਾਂ ਟਰੈਕਟਰ ਦੀ ਗੱਲ ਕਰਦੇ ਹਾਂ, ਇੱਕ ਸੀਡਰ ਦੀ ਗੱਲ ਕਰਦੇ ਹਾਂ, ਜਾਂ ਕੋਈ ਵਾਹੁਣ ਵਾਸਤੇ ਕਲਟੀਵੇਟਰ ਹੋ ਗਏ, ਸਪਰੇਅਰ ਹੋ ਗਿਆ, ਉਸ ਤੋਂ ਬਾਅਦ 'ਚ ਕੰਬਾਈਨ ਹੋ ਗਈ, ਉਹ ਚੀਜ਼ਾਂ ਦੀ ਗੱਲ ਹੈ ਨਾ। ਸੋ ਉਹਦੇ 'ਚ ਜੇ ਤਾਂ ਤੁਸੀਂ ਛੋਟੇ ਲੈਵਲ ਤੋਂ ਸ਼ੁਰੂਆਤ ਕਰ ਰਹੇ ਹੋ ਅਤੇ ਤੁਹਾਡੇ ਕੋਲ ਹਜੇ ਇੰਨੀ ਗੁੰਜਾਇਸ਼ ਨਹੀਂ ਹੈਗੀ ਪੈਸੇ ਦੀ, ਤਾਂ ਤੁਸੀਂ ਯੂਜ਼ਡ ਮਸ਼ੀਨਰੀ ਲੈ ਸਕਦੇ ਹੋ। ਪਹਿਲਾਂ ਤਾਂ ਇਹ ਦੇਖੋ ਵੀ ਤੁਹਾਨੂੰ 160 ਕਿੱਲਿਆਂ ਲਈ ਟਰੈਕਟਰ ਚਾਹੀਦਾ ਕਿੱਡਾ ਕੁ ਹੈ।
ਹੂੰ ਹੂੰ
ਜ਼ਰੂਰੀ ਤੁਸੀਂ 150 200 ਹਾਰਸ ਪਾਵਰ ਦਾ ਲੈਣਾ, ਤੁਹਾਡਾ 100 ਹਾਰਸ ਪਾਵਰ ਦੇ ਨਾਲ ਵੀ ਸਰ ਸਕਦਾ ਹੈ।
ਹਾਂਜੀ।
ਨਵਾਂ ਲਓਗੇ, ਨਵੇਂ ਟਰੈਕਟਰ ਬਹੁਤ ਮਹਿੰਗੇ ਆ। ਨਵਾਂ ਟਰੈਕਟਰ ਤੁਹਾਨੂੰ 150 200 ਹਾਰਸ ਪਾਵਰ ਦਾ ਲੈਣਾ ਤਾਂ ਅੱਜ ਦੀ ਡੇਟ 'ਚ ਉਹ 3 3.5 ਲੱਖ ਡਾਲਰ ਦਾ ਹੈ। ਇਹ ਵੱਡੇ ਇੱਥੇ ਵੱਡੇ ਵੱਡੇ ਟਰੈਕਟਰ ਹੈ, ਇੱਥੇ 5 5 6 600 ਹਾਰਸ ਪਾਵਰ ਦੇ ਟਰੈਕਟਰ ਵੀ ਹੈ, ਪਰ ਉਹਨਾਂ ਦੀ ਕੀਮਤ ਸੁਣ ਕੇ ਹੈਰਾਨੀ ਹੁੰਦੀ ਹੈ ਵੀ 550 ਹਾਰਸ ਪਾਵਰ ਦੇ ਟਰੈਕਟਰ ਦੀ ਕੀਮਤ 7.5-8 ਕਰੋੜ ਰੁਪਏ ਹੈ।
ਹਾਂਜੀ, ਉਹ ਤਾਂ ਹਾਂਜੀ
ਇੱਕ ਤਾਂ ਹੈਗਾ ਕਿ ਯੂਜ਼ਡ ਮਸ਼ੀਨਰੀ ਖਰੀਦੀ ਜਾ ਸਕਦੀ ਹੈ, ਹੌਲੀ ਹੌਲੀ ਤੁਸੀਂ ਸ਼ੁਰੂ ਕਰ ਲਓ ਵੀ ਚੱਲ ਕੇਰਾਂ ਟਰੈਕਟਰ ਤੇ ਸੀਡਰ ਦੀ ਗੱਲ ਕਰਦੇ ਹਾਂ। ਜਿਹੜਾ ਤੁਸੀਂ ਕਹਿੰਦੇ ਹੋ ਕਿ ਰੈਂਟਲ ਕਿਤੇ ਕਿਤੇ ਮਿਲ ਜਾਂਦਾ ਹੈ, ਆਸੇ-ਪਾਸੇ ਫਾਰਮਰ ਜਿਹੜੇ ਕੁਛ ਕਸਟਮ ਵਰਕ ਵੀ ਕਰਦੇ ਆ, ਜਿਵੇਂ ਆਪਣੇ ਉੱਥੇ ਲੋਕ ਕੰਬਾਈਨਾਂ ਲੈ ਕੇ ਜਿਹੜੇ ਠੇਕੇ 'ਤੇ ਫਸਲਾਂ ਵੱਢਦੇ ਆ, ਉਹ ਆਪਾਂ ਚੈੱਕ ਕਰ ਸਕਦੇ ਹਾਂ ਕਿ ਕਸਟਮ ਵਰਕ ਸ਼ੁਰੂ 'ਚ ਤੁਹਾਡੇ ਕੋਲ ਇੰਨਾ ਪੈਸਾ ਨਹੀਂ ਹੈਗਾ ਵੀ ਚੱਲ ਆਪਾਂ ਵਢਾਈ ਕਿਸੇ ਤੋਂ ਕਰਵਾ ਲੈਂਦੇ ਹਾਂ, ਅਤੇ ਉਹਦੇ 'ਚ ਜ਼ਰੂਰੀ ਤੁਸੀਂ ਲੱਖਾਂ ਡਾਲਰ ਦੀ ਮਸ਼ੀਨਰੀ ਲੈਣੀ ਪਹਿਲਾਂ।
ਹਾਂਜੀ ਹਾਂਜੀ,
ਫੇਰ ਹੁੰਦਾ ਕਿ ਜੇ ਤੁਸੀਂ ਮਸ਼ੀਨਰੀ ਖਰੀਦਣ ਦਾ ਸੋਚ ਹੀ ਲਿਆ, ਥੋੜ੍ਹਾ ਬਹੁਤਾ ਤੁਹਾਡੇ ਕੋਲ ਪੈਸਾ ਹੈਗਾ, ਤਾਂ ਉਹਦੇ 'ਚ ਆਪਸ਼ਨ ਹੈਗੀਆਂ ਕਿ ਲੀਜ਼ 'ਤੇ ਮਿਲ ਜਾਂਦੀ ਹੈ, ਉਹਦੀ ਕਿਸ਼ਤ ਥੋੜ੍ਹੀ ਹੁੰਦੀ ਹੈ, ਪਰ ਇਹ ਜ਼ਰੂਰ ਹੈ ਕਿ ਉਹ ਫਿਰ ਤੁਹਾਡੀ ਨਹੀਂ ਬਣਦੀ ਜਿੰਨਾ ਚਿਰ ਤੁਸੀਂ ਉਹਨੂੰ ਰੈਂਟ ਟੂ ਓਨ ਪੇ ਆਊਟ ਨਹੀਂ ਕਰਦੇ।
ਠੀਕ ਹੈ ਜੀ। ਪੇ ਆਊਟ ਨਹੀਂ ਕਰਦੇ ਸਾਰਾ। ਹਾਂਜੀ
ਜੇ ਤੁਸੀਂ ਸਾਲ ਦੋ ਸਾਲ ਤੁਹਾਨੂੰ ਲੱਗਦਾ ਵੀ ਸਾਡੇ ਕੋਲ ਹਜੇ ਪੈਸਾ ਨਹੀਂ ਹੈਗਾ, ਠੀਕ ਆ, ਤੁਸੀਂ ਉਹਦੀਆਂ ਥੋੜ੍ਹੀਆਂ ਕਿਸ਼ਤਾਂ ਦੇਈ ਚਲੋ, ਮਸ਼ੀਨਰੀ ਨਵੀਂ ਹੈ ਤੁਹਾਡੇ ਕੋਲ, ਤੁਹਾਨੂੰ ਕੋਈ ਡਰਨ ਦੀ ਲੋੜ ਨਹੀਂ, ਕੋਈ ਉਹਦੀ ਐਂ ਨਹੀਂ ਵੀ ਕੋਈ ਟੁੱਟ ਭੱਜ ਹੋ ਜੂਗੀ। ਜੇ ਥੋੜ੍ਹੇ ਜਿਹੇ ਪੈਸੇ ਹੋਰ ਵੱਧ ਹੈਗੇ, ਫਿਰ ਤੁਸੀਂ ਖਰੀਦਣ ਦੀ ਗੱਲ ਕਰ ਸਕਦੇ ਹੋ ਨਾ।
ਹਾਂਜੀ
ਫਿਰ ਉਹਦੇ 'ਚ ਕਿਸ਼ਤਾਂ ਵਾਲੀ ਗੱਲ ਉਹੀ ਹੈ, ਉਹ ਵਿਆਜ 'ਤੇ ਮਿਲਣੀ ਹੈ ਤੁਹਾਨੂੰ, ਕਈ ਅਦਾਰੇ ਵਿਆਜ ਦੇ ਦਿੰਦੇ ਆ। ਸੋ ਉਹ ਨਵੇਂ ਬੰਦੇ ਲਈ ਇਹੀ ਹੈ ਕਿ ਸਟੈਪ ਬਾਏ ਸਟੈਪ ਚੱਲੋ, ਜਿੰਨੀ ਕੁ ਜ਼ਰੂਰਤ ਆ ਉਸ ਹਿਸਾਬ ਨਾਲ ਚੱਲੋ। ਮਸ਼ੀਨਰੀ ਦੀ ਕਾਸਟ ਇੱਥੇ ਬਹੁਤ ਜ਼ਿਆਦਾ ਹੈ। ਮਸ਼ੀਨਰੀ ਕਰਕੇ ਇੱਥੇ 500-600 ਏਕੜ ਤੱਕ ਦਾ ਜਿਹੜਾ ਫਾਰਮ ਹੈ ਉਹ ਵੀ ਸਟਰਗਲ ਕਰਦਾ ਕਦੇ ਕਦੇ ਲੌਂਗ ਟਰਮ, ਕਿਉਂਕਿ ਤੁਸੀਂ ਜਿੰਨੀ ਕੁ ਬਚਤ ਹੈ 5-10 ਸਾਲਾਂ ਬਾਅਦ ਤੁਹਾਨੂੰ ਕੋਈ ਨਾ ਕੋਈ ਮਸ਼ੀਨਰੀ ਲੈਣੀ ਪੈ ਜਾਂਦੀ ਹੈ, ਉਹ ਜਿੰਨੀ ਬਚਤ ਹੁੰਦੀ ਹੈ ਸਾਰੀ ਉਹਦੇ 'ਚ ਪੈ ਜਾਂਦੀ ਹੈ।
ਹੂੰ ਹੂੰ ਹਾਂਜੀ
ਉਹ ਫਿਰ ਜਿਵੇਂ ਕਹਿੰਦਾ ਵੀ ਬਸ ਉਹ ਅਸੀਂ ਧਾਂਦੀ ਜਾਂ ਪੇਟੀ ਜਾਂਦੇ ਹਾਂ, ਬਚਦਾ ਬਚਾਉਂਦਾ ਕੁਛ ਨਹੀਂ, ਉਹ ਗੱਲ ਹੈ।
ਹਾਂਜੀ ਹਾਂਜੀ ਹਾਂਜੀ।
ਜੱਟਾਂ ਦਾ ਤਾਂ ਖੈਰ ਕੰਮ ਹੁੰਦਾ ਹੀ ਇਹੋ ਜਿਹਾ ਨਾ, ਵਾਹੀ ਦੇ ਵਿੱਚੋਂ ਤਾਂ ਜਿਵੇਂ ਕਹਿੰਦੇ ਵੀ ਕੋਈ 2 ਸਾਲ ਚੰਗੇ ਲੱਗ ਗਏ, 2 ਸਾਲ ਮਾੜੇ ਵੀ ਲੱਗ ਸਕਦੇ ਆ। ਪਰ ਮਸ਼ੀਨਰੀ ਦਾ ਧਿਆਨ ਜ਼ਰੂਰ ਰੱਖਣਾ ਇਹ ਪਲੈਨਿੰਗ ਦੇ ਵਿੱਚ ਜੇ ਕਿਸੇ ਨੇ ਖੇਤੀ ਨਵੀਂ ਸਟਾਰਟ ਕਰਨੀ ਹੈ।
ਸਾਰਾ ਆਪਾਂ ਪੈਲੀ ਦਾ ਖਰਚਾ ਕੱਢ ਕੇ, ਉਹਦੇ 'ਚ ਫਸਲ ਦਾ ਖਰਚਾ, ਰੇਹਾਂ ਸਪਰੇਆਂ ਦਾ ਖਰਚਾ, ਸਾਰਾ ਕੁਛ ਕੱਢ ਕਢਾ ਕੇ ਜੇ ਕੋਈ ਸੀਜ਼ਨ ਚੰਗਾ ਲੱਗਿਆ ਤਾਂ ਕਿਸਾਨ ਨੂੰ ਕਿੱਲੇ ਪਿੱਛੇ ਕਿੰਨੀ ਕੁ ਬਚਤ ਹੋ ਜਾਂਦੀ ਹੈ?
ਇਹ ਸਵਾਲ ਤਾਂ ਖੈਰ ਹੈਗਾ ਬਹੁਤ ਮੁਸ਼ਕਲ, ਕਿਉਂਕਿ ਡਿਪੈਂਡ ਕਰਦਾ ਹੈ ਤੁਹਾਡੀ ਕਿਹੜੀ ਫਸਲ ਬੀਜੀ ਹੈ, ਕਿੱਥੇ ਬੀਜੀ ਹੈ, ਮੀਂਹ ਕਣੀ ਕਿੰਨਾ ਪਿਆ, ਹੈ ਨਾ।
ਐਵਰੇਜ ਜੀ ਦੱਸ ਦਿਓ। ਹਾਂਜੀ।
ਐਵਰੇਜ ਮੈਂ ਮੈਨੀਟੋਬਾ ਦਾ ਡੇਟਾ ਤੁਹਾਡੇ ਨਾਲ ਸ਼ੇਅਰ ਕਰ ਸਕਦਾ। ਮੈਨੀਟੋਬਾ ਦੇ ਵਿੱਚ ਸਰਕਾਰ ਕਾਸਟ ਆਫ ਪ੍ਰੋਡਕਸ਼ਨ ਦੀ ਸਾਡੀ ਕਿਤਾਬ ਹੁੰਦੀ ਹੈ, ਹਰ ਇੱਕ ਸਾਲ ਕੱਢਦੇ ਆ ਕਿ ਕਿਸੇ ਫਸਲ 'ਤੇ ਕਿੰਨੀ ਲਾਗਤ ਹੁੰਦੀ ਹੈ, ਬੀਜ ਦਾ ਕਿੰਨਾ ਖਰਚਾ ਹੈ, ਰੇਹ ਦਾ ਕਿੰਨਾ ਖਰਚਾ, ਸਪਰੇਅ ਦਾ ਕਿੰਨਾ ਖਰਚਾ ਹੈ, ਅਤੇ ਨਾਲ ਦੇ ਨਾਲ ਫਿਰ ਅਸੀਂ ਜਿਹੜੇ ਭਾਅ ਚੱਲ ਰਹੇ ਹੁੰਦੇ ਆ ਪਿਛਲੇ ਸਾਲਾਂ ਦੇ, ਉਹਦੇ ਹਿਸਾਬ ਨਾਲ ਦੱਸਦੇ ਹਾਂ ਵੀ ਜੇ ਇੰਨੀ ਕੁ ਐਵਰੇਜ ਨਿਕਲੀ ਹੈ ਸਾਰੇ ਸੂਬੇ 'ਚੋਂ ਤਾਂ ਇੰਨੇ ਕੁ ਪੈਸਿਆਂ ਨਾਲ ਗੁਣਾ ਕਰਕੇ ਅਤੇ ਇੰਨੇ ਕੁ ਤੁਹਾਨੂੰ ਮਿਲੇ ਆ ਅਤੇ ਇੰਨਾ ਕੁ ਤੁਹਾਡਾ ਖਰਚਾ ਹੈ ਅਤੇ ਇੰਨੀ ਕੁ ਬਚਤ ਹੈ। ਉਹ ਜੇ ਮੈਂ ਨੰਬਰ ਸ਼ੇਅਰ ਕਰਾਂ ਤਾਂ ਜਿਹੜੀਆਂ ਮੁੱਖ ਫਸਲਾਂ ਇੱਥੇ ਕਣਕ ਹੋ ਗਈ, ਕਨੋਲਾ ਸਰ੍ਹੋਂ ਹੋ ਗਈ, ਸੋਇਆਬੀਨ ਹੋ ਗਈ, ਤਾਂ ਇਹ 200-300 ਡਾਲਰ ਪ੍ਰਤੀ ਏਕੜ ਦੀ ਬਚਤ ਦੇ ਗੇੜ 'ਚ ਹੀ ਹੈ।
ਅੱਛਾ ਜੀ।
ਕਦੇ ਘੱਟ ਵੀ ਹੋ ਜਾਂਦੀ ਹੈ, ਕਦੇ ਵੱਧ ਵੀ ਹੋ ਜਾਂਦੀ ਹੈ।
ਪਰ ਜੇ ਤੁਸੀਂ ਉਹਦੇ 'ਚ ਮਸ਼ੀਨਰੀ ਦੀ ਡੈਪਰੀਸੀਏਸ਼ਨ ਪਾ ਲਓ ਜਾਂ ਲੌਂਗ ਟਰਮ ਜਿਹੜੀਆਂ ਸਾਰੀਆਂ ਉਹ ਕਾਸਟ ਪਾ ਲਓ, ਤਾਂ ਫਿਰ ਬਾਹਲਾ ਨਹੀਂ ਬਚਦਾ। ਇਹ ਹੈਗੀ ਹੈ ਕਿ ਤੁਹਾਡੀ ਆਪਰੇਟਿੰਗ ਕਾਸਟ ਜਿਹੜੀ ਹੈ, ਉਹਦੇ ਉੱਪਰ ਜਿਹੜੀ ਬਚਤ ਹੈ, ਉਹਦੀ ਗੱਲ ਕਰਦੇ ਹਾਂ ਵੀ ਤੁਹਾਡੇ ਪੱਲੇ ਜਿਹੜੇ ਆਪ ਨੂੰ ਦੀਂਹਦੇ ਆ ਵੀ ਸਾਡੇ ਪੱਲੇ ਪੈ ਗਏ ਆ, ਉਹ 10 ਸਾਲਾਂ ਬਾਅਦ ਤੁਹਾਡੇ ਕੋਲ ਜਾਣਾ ਵੀ ਹੈ, ਟਰੈਕਟਰ ਨਵਾਂ ਲੈਣਾ ਪੈਣਾ।
ਹਾਂਜੀ,
ਸੋ 200-250 ਡਾਲਰ ਵਾਲੀ ਖੇਡ ਹੈ ਜ਼ਿਆਦੇ।
ਵੀ ਜਿਵੇਂ ਜੇ ਜਿਹਦੇ ਕੋਲੇ 500 ਕਿੱਲਾ ਹੈ, ਫਿਰ ਉਸ ਹਿਸਾਬ ਨਾਲ।
ਉਹ ਹਾਂ, ਉਹਦਾ ਤਾਂ ਆਪਾਂ ਪਹਿਲਾਂ ਗੱਲ ਕੀਤੀ ਹੈ, 500 ਕਿੱਲਾ 200 ਡਾਲਰ ਏਕੜ ਚੋਂ ਬਚਦਾ ਤਾਂ 1 ਲੱਖ ਡਾਲਰ ਹੋ ਗਿਆ।
ਹਾਂਜੀ,
ਇਹ ਮੈਂ ਫਸਲਾਂ ਦੀ ਗੱਲ ਕਰ ਰਿਹਾ ਜੀ, ਜਿਹੜੀਆਂ ਕਣਕ, ਸਰੋਂ, ਜੌਂ, ਜਵੀਂ ਆ। ਮੈਂ ਫਰੂਟਸ ਦੀ ਗੱਲ ਨਹੀਂ ਕਰ ਰਿਹਾ।
ਪ੍ਰੇਰੀਜ਼ ਦੇ ਵਿੱਚ ਹਨਾ, ਜਿਹੜਾ ਜਿਵੇਂ ਮੈਨੀਟੋਬਾ, ਸਸਕੈਚੁਅਨ ਵਰਗੇ ਸੂਬਿਆਂ ਦੇ ਵਿੱਚ।
ਹਾਂ, ਇਹ ਪਰ ਹਾਂ, ਓਂਟੈਰੀਓ ਵੀ ਲਾ ਲਓ ਥੋੜ੍ਹਾ ਜਿਹਾ।
ਹਾਂਜੀ
ਮੈਂ ਫਰੂਟਾਂ ਦੀ ਗੱਲ ਨਹੀਂ ਹੋ ਰਹੀ। ਜਿਹੜੀ ਬੈਰੀਜ਼ ਵਾਲੀ ਜਿਹੜੀ ਆ, ਉਹ ਸਾਰੀ ਹੋਰ ਗੇਮ ਹੈ। ਉਹਦੇ 'ਚ ਬਚਤ ਵੀ ਜ਼ਿਆਦਾ ਹੈ, ਉਹਦੇ 'ਚ ਕਈ ਵਾਰੀ ਇਨੀਸ਼ੀਅਲ ਕਾਸਟ ਵੀ ਬਹੁਤ ਜ਼ਿਆਦਾ ਹੈ ਨਾ, ਜ਼ਮੀਨ ਦੀ ਕਾਸਟ ਬਹੁਤ ਜ਼ਿਆਦਾ ਹੈ।
ਹਾਂਜੀ।
ਸੋ ਜਿਹੜੀ ਪ੍ਰੇਰੀਜ਼ ਦੀ ਆ, ਆਹ ਖੇਤੀ ਹੈ, ਇਹ ਤੁਹਾਡੀ ਵੱਡੀ ਖੇਤੀ ਹੈ, ਕਿਉਂਕਿ ਤੁਹਾਨੂੰ ਕਿੱਲੇ 'ਚ 200-250 ਬਚਣਾ ਹੈ, ਤਾਂ ਫਿਰ ਉਸ ਹਿਸਾਬ ਦੇ ਨਾਲ ਹੀ ਸਾਰੀ ਗੇਮ ਚੱਲਣੀ ਹੈ।
ਤੇ ਹੁਣ ਮੈਨੂੰ ਇਹ ਦੱਸੋ, ਜਿਵੇਂ ਜਿਹਦੇ ਕੋਲੇ 500 ਕਿੱਲਾ ਜ਼ਮੀਨ ਦਾ ਹੈ ਮੰਨ ਲਓ ਹਨਾ, ਉਹਨਾਂ ਨੂੰ ਆਪਾਂ ਐਵਰੇਜ ਲਾਇਆ ਕਿ ਕੋਈ ਵਧੀਆ ਸਾਲ ਗਿਆ ਤੇ ਲੱਖ ਕੁ ਡਾਲਰ ਉਹਨਾਂ ਨੂੰ ਬਚਤ ਹੋਈ ਹੈ ਫੈਮਿਲੀ ਨੂੰ, ਤੇ ਉਹਦੇ 'ਚ ਫੈਮਿਲੀ ਦੀ ਮਿਹਨਤ ਕਿੰਨੀ ਕੁ ਜਾਂਦੀ ਹੈ? ਜਿਵੇਂ 500 ਕਿੱਲੇ ਵਾਲਾ ਜਿਹੜਾ ਫਾਰਮਰ ਹੈ, ਉਹਨਾਂ ਨੂੰ, ਮੇਰੇ ਕਹਿਣ ਦਾ ਮਤਲਬ ਹੈ ਕਿ ਕੀ ਉਹ ਨਾਲ ਕੋਈ ਹੋਰ ਨੌਕਰੀ ਵੀ ਕਰ ਸਕਦੇ ਹੈ ਕਿ?
ਮੇਰੇ ਖਿਆਲ 'ਚ ਕਦੇ-ਕਦੇ ਹੁੰਦਾ ਹੈ, ਕੁਝ ਫਾਰਮਰ ਕਸਟਮ ਕੰਮ ਕਰਦੇ ਆ ਐਡੀਸ਼ਨਲ ਇਨਕਮ ਜਨਰੇਟ ਕਰਨ ਲਈ।
ਹਾਂਜੀ। ਹੂੰ ਹੂੰ।
ਕਦੇ-ਕਦੇ ਇੱਕ ਪਰਿਵਾਰ 'ਚੋਂ ਕੋਈ ਪਾਰਟ ਟਾਈਮ ਨੌਕਰੀ ਵੀ ਕਰ ਸਕਦਾ ਹੈ। ਉਹ ਪਰਿਵਾਰ ਵੀ
ਬਈ ਓਨੀ ਕੁ ਉਹਨਾਂ ਕੋਲ ਟਾਈਮ ਦੀ ਗੁੰਜਾਇਸ਼ ਰਹਿੰਦੀ ਹੈ ਕਿ ਉਹ ਕਰ ਸਕਦੇ?
ਪਾਰਟ ਟਾਈਮ ਤੇ ਉਹ ਚੀਜ਼ਾਂ ਲਈ ਹੁੰਦੀ ਹੈ, ਕੋਈ ਇਹੋ ਜਿਹੀ ਗੱਲ, ਕਿਉਂਕਿ ਸਾਰਾ ਸਾਲ ਤੁਸੀਂ ਬਿਜ਼ੀ ਨਹੀਂ ਨਾ ਰਹਿੰਦੇ।
ਹਾਂਜੀ
ਖਾਸ ਕਰਕੇ ਵਿੰਟਰ ਦੇ ਵਿੱਚ ਤੁਸੀਂ ਜਦੋਂ ਇੱਕ ਵਾਰੀ ਫਸਲ ਵੱਢੀ ਗਈ, <clears throat> ਤੁਹਾਡੇ ਢੋਲਾਂ ਦੇ ਵਿੱਚ ਪੈ ਗਈ ਹੈ, ਤੁਹਾਡੇ ਕੋਲ ਸਮਾਂ ਹੁੰਦਾ ਹੈ। ਗਰਮੀਆਂ ਦੌਰਾਨ ਤੁਸੀਂ ਜ਼ਿਆਦਾ ਬਿਜ਼ੀ ਹੁੰਦੇ ਹੋ।
ਹਾਂਜੀ
ਤੇ ਉਹ ਮੈਂ ਦੇਖਿਆ ਕੁਝ ਪਰਿਵਾਰ ਉਹ ਪਾਰਟ ਟਾਈਮ ਨਾਲ ਨਾਲ ਜੌਬਸ ਕਰਦੇ ਨੇ, ਜਾਂ ਕੋਈ ਕਿੱਤਾ ਕਰ ਲੈਂਦੇ ਆ, ਕੋਈ ਹੋਰ ਛੋਟਾ ਜਿਹਾ ਕੋਈ ਬਿਜ਼ਨਸ ਚਲਾ ਲੈਂਦੇ ਆ ਨਾ। ਤੇ ਉਹ ਪਰ ਹੁਣ ਗੱਲ ਫਿਰ ਇਹ ਵੀ ਹੈਗੀ ਵੀ ਤੁਸੀਂ ਕਹੋਗੇ ਵੀ 500 ਕਿੱਲਿਆਂ ਵਾਲਾ ਵੀ ਮੱਥਾ ਮਾਰੀ ਜਾਂਦਾ, ਵੀ 500 ਕਿੱਲਿਆਂ 'ਚ ਵੀ ਬਚਤ ਨਹੀਂ ਹੁੰਦੀ। ਇਹ ਸੱਚਾਈ ਹੈ ਜੀ। ਕਈ ਵਾਰੀ 500 ਕਿੱਲਿਆਂ ਵਾਲਾ ਦਾ ਵੀ ਵਾਰਾ ਨਹੀਂ ਖਾਂਦਾ, ਸੋ ਨਾਲ ਨਾਲ ਕੰਮ ਕਰਦੇ ਆ।
ਹਾਂਜੀ। ਐਂ ਤਾਂ ਗੱਲ ਕਰਨ ਨੂੰ ਜਿਵੇਂ ਤੁਹਾਡੇ ਕੋਲੇ ਇੱਕ ਕੁੜੀ ਕੰਮ ਕਰਦੀ ਸੀਗੀ, ਉਹ ਨੂੰਹ ਸੀਗੀ 10,000 ਕਿੱਲਿਆਂ ਵਾਲਿਆਂ ਦੀ, ਸੋ ਤੁਸੀਂ ਉਹ ਦੱਸਦੇ ਸੀ।
ਉਹ ਇੱਥੋਂ ਦਾ ਕਲਚਰ ਹੈ ਜੀ। ਖਾਸ ਕਰਕੇ ਮੈਂ ਯੰਗਸਟਰਸ ਨਾਲ ਗੱਲ ਕਰਦਾ ਹੁੰਦਾ ਕਿ ਉਹ ਜਿਹੜੀ ਲੜਕੀ ਦੀ ਗੱਲ ਕਰ ਰਹੇ ਆ, ਉਹਨਾਂ ਕੋਲੇ 10,000 ਏਕੜ ਹੈ ਉਹਨਾਂ ਦੇ, ਉਹਦੇ ਸਹੁਰੇ ਪਰਿਵਾਰ ਕੋਲੇ। ਤਾਂ ਉਹ ਮੇਰੇ ਕੋਲੇ ਜੌਬ ਕਰਦੀ ਸੀ ਤੇ ਮੈਨੂੰ ਐਂ ਲੱਗਿਆ ਕਿ ਮੈਂ ਇਹਨੂੰ ਇਹ ਪੁੱਛਾਂ ਵੀ ਤੈਨੂੰ ਵੀ ਕੰਮ ਕਰਨ ਦੀ ਲੋੜ ਹੈ। ਤੇ ਮੈਂ ਫਿਰ ਉਹਨੂੰ ਇੱਕ ਦਿਨ ਪੁੱਛ ਹੀ ਲਿਆ ਨਾ। ਉਹਦਾ ਜਵਾਬ ਸੀ ਜਿਹੜਾ ਕਿ ਵਾਕਈ ਖਾਸ ਕਰਕੇ ਪੰਜਾਬ 'ਚ ਬੈਠੇ ਯੰਗਸਟਰਸ ਨੂੰ ਸੁਣਨਾ ਚਾਹੀਦਾ। ਉਹ ਕਹਿੰਦੀ ਵੀ ਇਸ 10,000 ਕਿੱਲੇ 'ਚ ਮੇਰਾ ਕੀ ਹੈ, ਮੈਂ ਤਾਂ ਨਹੀਂ ਨਾ ਬਣਾਈ, ਇਹ ਤਾਂ ਇਹਨਾਂ ਦੀ ਮੁੱਢ ਕਦੀਮ ਤੋਂ ਹੈ ਜਾਂ ਇਹਨਾਂ ਨੇ ਆਪ ਬਣਾਈ ਹੈ।
ਹਾਂਜੀ
ਮੈਂ ਆਪਦੇ ਬਲਬੂਤੇ ਕੁਝ ਕਰਨਾ ਹੈ, ਮੇਰੇ ਕੋਲ BSc agriculture ਦੀ ਡਿਗਰੀ ਹੈ, ਮੈਂ ਤਾਂ ਤੇਰੇ ਕੋਲ ਨੌਕਰੀ ਕਰਦੀ ਹਾਂ, ਕੁਝ ਸਿੱਖੂੰਗੀ, ਮੈਂ ਬੈਂਕ 'ਚ ਕੰਮ ਕਰਨਾ, ਉਹ ਕਰਨਾ, ਉਹਦੀਆਂ ਪਲਾਨ ਸੀ।
ਹਾਂਜੀ।
ਉਸ ਟਾਈਮ 'ਤੇ ਉਹ ਦੋ ਦੋ ਤਿੰਨ ਤਿੰਨ ਨੌਕਰੀਆਂ ਕਰਦੀ ਸੀ ਕੁੜੀ।
ਅੱਛਾ ਜੀ।
10,000 ਕਿੱਲਿਆਂ ਦੀ ਨੂੰਹ ਤਿੰਨ ਨੌਕਰੀਆਂ ਕਰਦੀ ਸੀ। ਇਹ ਇਸ ਦੇਸ਼ ਦਾ ਕਲਚਰ ਹੈ, ਵਰਕ ਕਲਚਰ ਹੈ, ਸੈਲਫ ਰਿਸਪੈਕਟ ਦਾ ਕਲਚਰ ਹੈ, ਜਿਹੜਾ ਕਿ ਹੋਣਾ ਚਾਹੀਦਾ।
ਹਾਂਜੀ। ਹੂੰ ਹੂੰ। ਹੂੰ ਹੂੰ।
ਪਰ ਵੈਸੇ 10,000 ਕਿੱਲਿਆਂ ਦਾ ਤਾਂ ਸਰਦਾ ਹੈ, ਉਹ ਤਾਂ ਇਹੋ ਜਿਹੀ ਕੋਈ ਗੱਲ ਨਹੀਂ, ਉਹ ਤਾਂ ਉਹਨਾਂ ਉਹ ਚੰਗੇ ਸਰਦੇ ਪੁੱਜਦੇ ਜ਼ਿਮੀਂਦਾਰ ਹੈ।
ਹਾਂਜੀ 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 ਹਾਂਜੀ।
ਅਸੀਂ ਕੋਸ਼ਿਸ਼ ਕੀਤੀ ਹੈ ਕਿ ਅਸੀਂ ਕੁਝ ਸਮੁੰਦਰ ਬੰਦ ਕਰਨ ਦੀ ਕੋਸ਼ਿਸ਼ ਕਰੀਏ, ਪਰ ਤੁਹਾਡੇ ਵੱਲੋਂ ਵੀ ਜੇ ਕੋਈ ਕਮੈਂਟ ਨੇ, ਕੁਝ ਚੀਜ਼ਾਂ ਤੁਹਾਨੂੰ ਸਾਡੇ ਨਾਲੋਂ ਜ਼ਿਆਦਾ ਪਤਾ ਹੈ ਨਾ, ਉਹ ਜ਼ਰੂਰ ਸਾਡੇ ਨਾਲ ਸ਼ੇਅਰ ਕਰਿਓ ਕਮੈਂਟਸ ਦੇ ਰੂਪ ਦੇ ਵਿੱਚ, ਤੇ ਗੱਲਬਾਤ ਜਾਰੀ ਰਹਿਣੀ ਚਾਹੀਦੀ ਹੈ। ਸਾਡੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਜਿੰਨਾ ਕੁ ਸਾਨੂੰ ਪਤਾ ਸੀ ਤੁਹਾਡੇ ਨਾਲ ਸ਼ੇਅਰ ਕੀਤਾ, ਹੋਰ ਵੀ ਕਰਾਂਗੇ, ਪਰ ਅਸੀਂ ਤੁਹਾਡੇ ਤੋਂ ਵੀ ਸਿੱਖ ਸਕਦੇ ਹਾਂ।
ਸੋ ਤੁਹਾਡਾ ਵੀਡੀਓ ਦੇਖਣ ਵਾਸਤੇ ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।